ਥੀਏਟਰ ਦੀ ਦੁਨੀਆ ਦੇ ਨਾਲ ਜੁੜੇ ਹੋ, ਤਾਂ ਜਿਹੜੇ ਬੰਦੇ ਥੀਏਟਰ ਦੇ ਨਾਲ ਜੁੜ ਜਾਂਦੇ ਉਹਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਹੋਰ ਕੰਮਾਂ ਨੂੰ ਸਮਾਂ ਦੇ ਪਾਉਣ, ਪਰ ਤੁਹਾਡਾ ਇਸ ਜਗ੍ਹਾ ਦੇ ਉੱਪਰ ਇੰਨਾ ਜ਼ਿਆਦਾ ਰੁਝਾਨ ਰੱਖਣ ਦਾ, ਇੰਨੀ ਰੁਚੀ ਰੱਖਣ ਦਾ ਕਾਰਨ ਕੀ?
ਮਨ ਦੀ ਦਿਲੀ ਚਾਹਨਾ ਸੀ, ਉਹ ਇਹੋ ਹੀ ਸੀਗੀ ਕਿ ਅਸੀਂ ਕੌਮ ਲਈ ਕੁਝ ਕਰੀਏ, ਕਿਉਂਕਿ ਅੰਦਰ ਸਾਡੇ ਮੇਰੇ ਦਾਦਾ ਜੀ, ਪੜਦਾਦਾ ਜੀ, ਉਹਨਾਂ ਤੋਂ ਜਿਹੜਾ ਸਾਡੇ ਅੰਦਰ ਬੀਜ ਬੋਇਆ ਗਿਆ ਸਿੱਖੀ ਦਾ, ਤੇ ਸਭ ਤੋਂ ਵੱਡੀ ਗੱਲ ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ, ਉਹ ਤਾਂ ਸਾਡੇ ਅੰਦਰ ਹੀ ਹੈ ਨਾ, ਤੇ ਉਸੇ ਨੇ ਇੱਕ ਅੰਦਰੋਂ ਸੱਟ ਮਾਰਦੀ ਰਹਿੰਦੀ ਉਹ ਚੀਜ਼। ਦੋ ਹਜ਼ਾਰ ਅੱਠ ਤੋਂ ਲੈ ਕੇ ਬਾਰਾਂ ਤੱਕ ਮੈਂ ਲਗਾਤਾਰ ਥੀਏਟਰ ਕੀਤਾ। ਪੰਜਾਬ ਯੂਨੀਵਰਸਿਟੀ ਤੋਂ ਮੇਰਾ ਅਵਾਰਡ ਵੀ ਰਿਹਾ। ਇਨਜਸਟਿਸ ਉੱਨੀ ਸੌ ਚੁਰਾਸੀ ਇੱਕ ਫਿਲਮ ਆਈ ਸੀਗੀ, ਉਹ ਉਸ ਫਿਲਮ ਨੂੰ ਵੀ ਸਾਡਾ ਜੈਪੁਰ ਫਿਲਮ ਫੈਸਟੀਵਲ ਤੋਂ ਅਵਾਰਡ ਰਿਹਾ। ਇਸੇ ਫੀਲਡ ਕਰਕੇ ਦੋ ਹਜ਼ਾਰ ਬਾਰਾਂ ਚੋਂ ਘਰੋਂ ਨਿਕਲਣਾ ਪਿਆ। ਪਰ ਅੰਦਰੋਂ ਇੱਕ ਚੀਜ਼ ਜਿਹੜੀ ਸੀਗੀ ਕਿ ਜਦੋਂ ਪੰਜਾਬ, ਉਦੋਂ ਹਿੰਦੀ ਫਿਲਮਾਂ ਬਣਦੀਆਂ ਸੀ, ਪੰਜਾਬੀ ਫਿਲਮਾਂ ਦਾ ਇੰਨਾ ਹਜੇ ਦੌਰ ਆਇਆ ਨਹੀਂ ਸੀ। ਜੇ ਉਦੋਂ ਦੀ ਉਦੋਂ ਦੇ ਦੌਰ ਦੀ ਗੱਲ ਕਰੀਏ ਤਾਂ ਸਿੱਖਾਂ ਨੂੰ ਜੇ ਪੁਲਿਸ ਮਰੀ ਹੈ ਤਾਂ ਵੀ ਸਿੱਖ ਮਰੇ ਨੇ, ਜੇ ਖਾੜਕੂ ਸਿੰਘ ਮਰੇ ਨੇ ਤਾਂ ਵੀ ਸਿੱਖ ਮਰੇ ਨੇ, ਜੇ ਟਾਊਟ ਬਣੇ ਮਰੇ ਨੇ ਤਾਂ ਵੀ ਸਿੱਖਾਂ ਦੇ ਘਰਾਂ ਚੋਂ ਮਰੇ ਨੇ, ਕਿਉਂਕਿ ਸਾਡੇ ਹੱਥੋਂ ਸਾਡਿਆਂ ਨੂੰ ਮਰਵਾਇਆ ਗਿਆ। ਹਿੰਦੀ ਫਿਲਮਾਂ ਬਣਦੀਆਂ ਸੀ, ਹਿੰਦੀ ਫਿਲਮਾਂ ਦੇ ਵਿੱਚ ਉਹਨਾਂ ਨੂੰ ਐਜ਼ ਜੋਕਰ, ਜਾਂ ਤਾਂ ਜੋਕਰ ਦਿਖਾ ਦਿੱਤਾ ਜਾਂਦਾ ਸੀ ਜਾਂ ਬੜਾ ਖੂੰਖਾਰ ਜਾਂ ਦਰਿੰਦਾ ਜਾਂ ਸਰਦਾਰ ਵੀ ਬੜਾ ਗੁੱਸੇਖੋਰ, ਦੋ ਹੀ ਕਰੈਕਟਰ ਦਿਖਾਏ ਜਾਂਦੇ ਸੀ। ਜਾਂ ਤਾਂ ਬਿਲਕੁਲ ਹੀ ਜਲੂਸ ਕੱਢ ਦਿੰਦੇ ਸੀ ਜਾਂ ਬਿਲਕੁਲ ਹੀ ਮਾਰ ਧਾੜ ਵਾਲਾ ਦਿਖਾ ਦਿੰਦੇ ਸੀ। ਪਰ ਸਿੱਖ ਇਦਾਂ ਦਾ ਨਹੀਂ ਹੈ। ਇੱਕ ਗਿਣੀ ਮਿੱਥੀ ਸਾਜ਼ਿਸ਼ਾਂ ਦੇ ਅਧੀਨ ਵੀ ਪਿੱਛੋਂ ਚੱਲਦਾ ਰਿਹਾ ਸਾਰਾ ਕੁਝ।
ਤੁਹਾਨੂੰ ਜਿਹੜੀ ਤੁਹਾਡੇ ਟੀਮ ਦੇ ਵਿੱਚ ਸੀਨੀਅਰ ਹੋਣ ਤਾਂ ਉਹਨਾਂ ਨੇ ਚਿਹਰੇ ਨੂੰ ਲੈ ਕੇ ਕਦੇ ਗਿਲਾ ਜਤਾਇਆ ਹੋਵੇ?
ਉਹਨਾਂ ਨੇ ਕਿਹਾ ਵੀ ਤੇਰਾ ਬੜਾ ਸਵੀਟ ਜਿਹਾ ਚਿਹਰਾ, ਸਵੀਟ ਜਿਹਾ ਸਰਦਾਰ ਨਹੀਂ ਚਾਹੀਦਾ ਸਾਨੂੰ, ਵੀ ਸਾਨੂੰ ਜਾਂ ਤਾਂ ਤੁਸੀਂ ਦਾੜੀ ਬੰਨ੍ਹ ਲਓ ਤੇ ਸਾਨੂੰ ਉਸ ਤਰ੍ਹਾਂ ਦਾ ਕਰੈਕਟਰ। ਮੈਂ ਕਿਹਾ ਕਰੈਕਟਰ ਮੈਂ ਨਿਭਾ ਲੂੰਗਾ, ਹੋਰ ਤੁਸੀਂ ਦੱਸੋ। ਉਹਨਾਂ ਨੂੰ ਇਸ ਤਰ੍ਹਾਂ ਇੱਕ ਵਾਰੀ ਨਹੀਂ, ਕਈ ਵਾਰੀ ਹੋਇਆ ਇਸ ਤਰ੍ਹਾਂ। ਸਾਨੂੰ ਤੁਸੀਂ ਪਸੰਦ ਹੋ, ਕਰੈਕਟਰ ਠੀਕ ਹੈ, ਪਰ ਜੇ ਤੁਹਾਡਾ ਤੁਸੀਂ ਬੀਅਰਡ ਕੱਟ ਕਰ ਲਓ। ਮੈਂ ਕਿਹਾ ਇਹ ਤਾਂ ਨਹੀਂ ਹੋਣਾ, ਬਾਕੀ ਤੁਸੀਂ ਦੇਖ ਲਓ। ਜਦੋਂ ਸਟਰਗਲ ਤਾਂ ਚੱਲ ਰਹੀ ਹੁੰਦੀ ਹੈ, ਸਟਰਗਲ ਦੋ ਤਿੰਨ ਪਾਸਿਓਂ ਚੱਲ ਰਹੀ ਹੁੰਦੀ ਹੈ। ਇੱਕ ਤਾਂ ਕੰਮ ਨਹੀਂ ਮਿਲਦਾ ਹੁੰਦਾ, ਇੱਕ ਤਾਂ ਰੋਟੀ ਦਾ ਮਸਲਾ, ਕਿਉਂਕਿ ਕੰਮ ਹੀ ਕੰਮ ਏਸੇ ਚੋਂ ਲੱਭਣਾ ਚਾਹੁੰਦੇ ਹਾਂ ਅਸੀਂ। ਜੇ ਜੌਬ ਕਰਦੇ ਹਾਂ ਤਾਂ ਉਹਨੇ ਕਹਿਣਾ ਤੁਸੀਂ ਜੀ ਆਹੀ ਕਰੋ ਨਾਟਕ ਚੇਟਕ, ਇਹ ਮੇਰੇ ਨਾਲ ਹੋਈ ਹੋਈ ਹੈ ਗੱਲ। ਨਾਲੇ ਪਤਾ ਵੀ ਮੈਂ ਕੀ ਕਰ ਕਰ ਰਿਹਾ, ਉਹਨੂੰ ਪਤਾ ਵੀ ਮੈਂ ਸਿੱਖਾਂ ਦਾ ਸਰਦਾਰ ਹਾਂ ਤਾਂ ਅੰਮ੍ਰਿਤਧਾਰੀ ਹਾਂ, ਤਾਂ ਕਰੈਕਟਰ ਤਾਂ ਚੱਜ ਦਾ ਹੀ ਕਰੂੰਗਾ, ਵੀ ਅਸੀਂ ਪੁਸ਼ ਕਰੀਏ ਉਸ ਬੰਦੇ ਨੂੰ। ਪੁਸ਼ ਕਰਨ ਵਾਲਿਆਂ ਚੋਂ ਮੈਨੂੰ ਬਹੁਤ ਘੱਟ ਬੰਦੇ ਮਿਲੇ ਆ।
ਕਦੇ ਕਾਮਰੇਡਾਂ ਦੇ ਨਾਲ ਵਾਹ ਪਿਆ ਤੁਹਾਡਾ?
ਇਪਟਾ ਦੇ ਵਿੱਚ ਸਾਡੀ ਮੈਂਬਰਸ਼ਿਪ ਰਹੀ ਆ, ਉਹਨਾਂ ਦੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ, ਜਿਹੜੀ ਉਹਨਾਂ ਦੀ ਮੇਨ ਸੰਸਥਾ ਜਿਹੜੀ ਹਿੰਦੁਸਤਾਨ ਦੀ ਕਹਿ ਦਈਏ, ਭਾਰਤ ਦੀ ਇਹਨਾਂ ਦੀ। ਉਸ ਤੋਂ ਇਲਾਵਾ ਜਿੰਨੇ ਵੀ ਥੀਏਟਰ ਕਰਨ ਵਾਲੇ ਨੇ, ਉਹ ਹੈ ਹੀ ਸਾਰੇ ਆਪਣੇ ਆਪ ਨੂੰ ਕਮਿਊਨਿਸਟ ਕਹਾਉਂਦੇ ਆ। ਪਰ ਪੰਜਾਬ ਦੇ ਜਿਹੜੇ ਮੇਨ ਮੁੱਦੇ ਨੇ, ਮੈਂ ਦਸ ਬਾਰਾਂ ਸਾਲ ਥੀਏਟਰ ਕੀਤਾ, ਉਹਨਾਂ ਨੂੰ ਕਦੇ ਨਹੀਂ ਛੇੜਦੇ। ਅੱਜ ਅੱਠ ਦਸ ਦਿਨ ਸਾਨੂੰ ਹੋ ਗਏ, ਇੱਕ ਵੀ ਬੰਦਾ ਇੱਥੇ ਨਹੀਂ ਮਿਲਿਆ, ਇੱਕ ਵੀ ਬੰਦਾ ਨਹੀਂ ਮਿਲਿਆ। ਚਾਹੇ ਥੀਏਟਰ ਵਾਲਿਆਂ ਦੀ ਗੱਲ ਕਰ ਲਓ, ਚਾਹੇ ਫਿਲਮ ਇੰਡਸਟਰੀ ਦੀ ਗੱਲ ਕਰ ਲਓ। ਅਸੀਂ ਦਿਖਾਵੇ ਦੇ ਸਿੱਖ ਤਾਂ ਹੈਗੇ ਆ, ਮੈਂ ਵੀ ਵਿੱਚੇ ਆ, ਮੈਂ ਅਲੱਗ ਨਹੀਂ ਹੈਗਾ, ਮੈਂ ਆਪਣੀ ਗੱਲ ਵੀ ਕਰਦਾ। ਪਰ ਸਾਡੇ ਕੁਝ ਆਪਣੇ ਕੌਮੀ ਫਰਜ਼ ਵੀ ਹੁੰਦੇ ਨੇ, ਸਾਡੀ ਅੰਦਰਲੀ ਇੱਕ ਜ਼ਮੀਰ ਵੀ ਹੁੰਦੀ ਹੈ, ਉਹਨੂੰ ਉਹ ਉਹ ਜ਼ਰੂਰੀ ਹੁੰਦੀ ਹੈ, ਉਹਨੂੰ ਜਗਾਏ ਰੱਖਣਾ ਜ਼ਰੂਰੀ ਹੁੰਦਾ। ਪਰ ਜੇ ਗੱਲ ਕਰੀਏ ਨਸ਼ਿਆਂ ਦੀ, ਜਿਹੜੇ ਉਹੀ ਐਕਟਰਸ ਨਸ਼ਿਆਂ ਦੀ ਸਾਰਾ ਦਿਨ ਨਸ਼ੇ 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 ਬੰਦ ਕਰੋ, ਸ਼ਰਾਬ ਬੜੀ ਮਾੜੀ ਹੈ, ਸ਼ਰਾਬ ਬੜੀ ਮਾੜੀ ਹੈ, ਸ਼ਰਾਬ ਨੇ ਘਰ ਪੱਟਤਾ, ਇਦਾਂ ਦੇ ਕਈ ਪਲੇ ਨੇ। ਉਹੀ ਡਾਇਰੈਕਟਰ, ਉਹੀ ਐਕਟਰਸ ਇਕੱਠੇ ਹੋ ਕੇ ਸ਼ਾਮ ਨੂੰ ਪੀ ਰਹੇ ਹੁੰਦੇ ਆ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ ਦੋਸਤੋ, ਮੈਂ ਰਜਿੰਦਰ ਸਿੰਘ ਸਭਰਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਸਰੋਤਿਆਂ ਦੇ ਵਿੱਚ ਲੈ ਕੇ ਜਾਣਾ ਚਾਹੀਦਾ, ਜਿਹੜੀਆਂ ਕਿਤੇ ਨਾ ਕਿਤੇ ਸਮਾਜ ਦੇ ਲੋਕਾਂ ਵਾਸਤੇ ਜਾਂ ਮੌਜੂਦਾ ਸਮੇਂ ਦੇ ਵਿੱਚ ਨੌਜਵਾਨਾਂ ਵਾਸਤੇ ਪ੍ਰੇਰਨਾ ਸਰੋਤ ਨੇ। ਤਾਂ ਮੇਰੇ ਨਾਲ ਬਾਈ ਹਰਸਿਮਰਨ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਆਪਣਾ ਖੂਬ ਨਾਮਨਾ ਵੀ ਖੱਟਿਆ ਹੈ ਥੀਏਟਰ ਦੀ ਦੁਨੀਆ ਦੇ ਵਿੱਚੋਂ, ਲੰਬਾ ਸਮਾਂ ਵਿਚਰਦੇ ਰਹੇ ਨੇ ਔਰ ਅੱਜ ਵੀ ਵੱਡੇ ਵੱਡੇ ਜਿਹੜੇ ਫਿਲਮੀ ਅਦਾਕਾਰ ਮੰਨੇ ਜਾਂਦੇ ਨੇ, ਪੰਜਾਬੀ ਗਾਇਕ ਮੰਨੇ ਜਾਂਦੇ ਨੇ, ਉਹਨਾਂ ਦੇ ਵਿੱਚ ਆਮ ਕਰਕੇ ਗੀਤਾਂ ਦੇ ਵਿੱਚ, ਉਹਨਾਂ ਦੀਆਂ ਬਣ ਰਹੀਆਂ ਨਵੀਆਂ ਫਿਲਮਾਂ ਦੇ ਵਿੱਚ ਵੀ ਬਹੁਤ ਅਹਿਮ ਭੂਮਿਕਾ ਨਿਭਾਉਂਦੇ ਨੇ। ਉਹਨਾਂ ਉਹਨਾਂ ਦੇ ਨਾਲ ਤਮਾਮ ਮਸਲਿਆਂ ਦੇ ਬਾਰੇ ਗੱਲਬਾਤ ਕਰਾਂਗੇ। ਔਰ ਅੱਜ ਇਹ ਵੀ ਜ਼ਿਕਰਯੋਗ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਾਂ ਜਿਹੜੀਆਂ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਨੇ ਮੰਗਾਂ ਨੇ ਉਹਨਾਂ ਨੂੰ ਲੈ ਕੇ ਵੀ ਮੋਰਚੇ ਦੇ ਵਿੱਚ ਬੈਠੇ ਹੋਏ ਆ। ਮੋਰਚੇ ਦੇ ਵਿੱਚ ਲੰਬੇ ਦਿਨਾਂ ਤੋਂ, ਜਦੋਂ ਤੋਂ ਮੋਰਚਾ ਲੱਗਾ ਹੋਇਆ, ਤਾਂ ਬਾਈ ਹਰਸਿਮਰਨ ਸਿੰਘ ਸ਼ਿਰਕਤ ਵੀ ਕਰ ਰਹੇ ਨੇ, ਇੱਥੇ ਸੇਵਾ ਵੀ ਕਰ ਰਹੇ ਨੇ। ਇਹਨਾਂ ਦੇ ਨਾਲ ਤਮਾਮ ਸਵਾਲਾਂ ਦੇ ਉੱਪਰ ਚਰਚਾ ਕਰਨ ਦਾ ਯਤਨ ਕਰਾਂਗੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਵੀ, ਸਾਰੀ ਸੰਗਤ ਨੂੰ ਵੀ।
ਬਾਈ ਜੀ, ਸਭ ਤੋਂ ਪਹਿਲਾਂ ਦੱਸੋ ਕਿ ਅੱਜ ਜੇ ਆਪਾਂ ਮੋਰਚੇ ਤੋਂ ਗੱਲ ਸ਼ੁਰੂ ਕਰ ਲਈਏ, ਮੋਰਚੇ ਦੇ ਵਿੱਚ ਬੈਠੇ ਹੋ, ਥੀਏਟਰ ਦੀ ਦੁਨੀਆ ਦੇ ਨਾਲ ਜੁੜੇ ਹੋ, ਤਾਂ ਜਿਹੜੇ ਬੰਦੇ ਥੀਏਟਰ ਦੇ ਨਾਲ ਜੁੜ ਜਾਂਦੇ ਉਹਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਹੋਰ ਕੰਮਾਂ ਨੂੰ ਸਮਾਂ ਦੇ ਪਾਉਣ, ਪਰ ਤੁਹਾਡਾ ਇਸ ਜਗ੍ਹਾ ਦੇ ਉੱਪਰ ਇੰਨਾ ਜ਼ਿਆਦਾ ਰੁਝਾਨ ਰੱਖਣ ਦਾ, ਇੰਨੀ ਰੁਚੀ ਰੱਖਣ ਦਾ ਕਾਰਨ ਕੀ?
ਐਕਚੁਅਲੀ ਸਾਡਾ ਜਿਹੜਾ ਮੇਰਾ ਜਿਹੜਾ ਮੇਨ ਜਿਹੜਾ ਮਨ ਦੀ ਦਿਲੀ ਚਾਹਨਾ ਸੀ, ਉਹ ਇਹੋ ਹੀ ਸੀਗੀ ਕਿ ਅਸੀਂ ਕੌਮ ਲਈ ਕੁਝ ਕਰੀਏ, ਕਿਉਂਕਿ ਅੰਦਰ ਸਾਡੇ ਮੇਰੇ ਦਾਦਾ ਜੀ, ਪੜਦਾਦਾ ਜੀ, ਉਹਨਾਂ ਤੋਂ ਜਿਹੜਾ ਸਾਡੇ ਅੰਦਰ ਬੀਜ ਬੋਇਆ ਗਿਆ ਸਿੱਖੀ ਦਾ, ਤੇ ਸਭ ਤੋਂ ਵੱਡੀ ਗੱਲ ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ, ਉਹ ਤਾਂ ਸਾਡੇ ਅੰਦਰ ਹੀ ਹੈ ਨਾ। ਤੇ ਉਸੇ ਨੇ ਇੱਕ ਅੰਦਰੋਂ ਸੱਟ ਮਾਰਦੀ ਰਹਿੰਦੀ ਉਹ ਚੀਜ਼ ਕਿ ਤੁਸੀਂ ਕੁਝ ਹੋਰ ਜਿਹੜਾ ਜੋ ਅਸੀਂ ਕੁਝ ਕਰਨਾ ਹੁੰਦਾ, ਮਹਾਰਾਜ ਨੇ ਸਾਡੀ ਸਾਰਿਆਂ ਦੀ ਸੇਵਾ ਲਾਈ ਹੁੰਦੀ ਹੈ।
ਮੈਨੂੰ ਨਹੀਂ ਸੀ ਪਤਾ ਵੀ ਮੈਂ ਥੀਏਟਰ ਦੇ ਵਿੱਚ ਆਪਣਾ ਨਾਮ ਖੱਟਣ ਲਈ ਆਇਆ ਕਿ ਕੀ ਕਰਨਾ। ਬਹੁਤ ਦੇਰ ਬਾਅਦ ਚ ਪਤਾ ਲੱਗਦੀਆਂ ਨੇ ਇਹ ਗੱਲਾਂ। ਪਰ ਅੰਦਰੋਂ ਇੱਕ ਚੀਜ਼ ਜਿਹੜੀ ਸੀਗੀ ਕਿ ਜਦੋਂ ਪੰਜਾਬ, ਉਦੋਂ ਹਿੰਦੀ ਫਿਲਮਾਂ ਬਣਦੀਆਂ ਸੀ, ਪੰਜਾਬੀ ਫਿਲਮਾਂ ਦਾ ਇੰਨਾ ਹਜੇ ਦੌਰ ਆਇਆ ਨਹੀਂ ਸੀ। ਹਿੰਦੀ ਫਿਲਮਾਂ ਬਣਦੀਆਂ ਸੀ, ਹਿੰਦੀ ਫਿਲਮਾਂ ਦੇ ਵਿੱਚ ਉਹਨਾਂ ਨੂੰ ਐਜ਼ ਜੋਕਰ, ਜਾਂ ਤਾਂ ਜੋਕਰ ਦਿਖਾ ਦਿੱਤਾ ਜਾਂਦਾ ਸੀ ਜਾਂ ਬੜਾ ਖੂੰਖਾਰ ਜਾਂ ਦਰਿੰਦਾ ਜਾਂ ਸਰਦਾਰ ਵੀ ਬੜਾ ਗੁੱਸੇਖੋਰ, ਦੋ ਹੀ ਕਰੈਕਟਰ ਦਿਖਾਏ ਜਾਂਦੇ ਸੀ। ਜਾਂ ਤਾਂ ਬਿਲਕੁਲ ਹੀ ਜਲੂਸ ਕੱਢ ਦਿੰਦੇ ਸੀ ਜਾਂ ਬਿਲਕੁਲ ਹੀ ਮਾਰ ਧਾੜ ਵਾਲਾ ਦਿਖਾ ਦਿੰਦੇ ਸੀ। ਪਰ ਸਿੱਖ ਇਦਾਂ ਦਾ ਨਹੀਂ ਹੈ। ਇੱਕ ਗਿਣੀ ਮਿੱਥੀ ਸਾਜ਼ਿਸ਼ਾਂ ਦੇ ਅਧੀਨ ਵੀ ਪਿੱਛੋਂ ਚੱਲਦਾ ਰਿਹਾ ਸਾਰਾ ਕੁਝ, ਕਿਉਂਕਿ ਜੇ ਅਸੀਂ ਚੁਰਾਸੀ ਦੀ, ਸੱਤਰਾਂ ਦੀ, ਸੱਤਰ ਦੇ ਦਹਾਕੇ ਦੀ, ਅੱਸੀ ਦੇ ਦਹਾਕੇ ਦੀ ਗੱਲ ਕਰੀਏ, ਉਸ ਤੋਂ ਬਾਅਦ ਲਗਾਤਾਰ ਸਿੱਖਾਂ ਨੂੰ ਇੱਕ ਐਸਾ ਇੱਕ ਇੱਕ ਡਰਾਮੈਟਿਕ ਜਿਹਾ ਜਿਹੜਾ ਚਿਹਰਾ ਹੈਗਾ ਨਾ, ਉੱਦਾਂ ਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਯੂਜ਼ ਕੀਤਾ ਗਿਆ। ਜੇ ਉਦੋਂ ਦੇ ਉਦੋਂ ਦੇ ਦੌਰ ਦੀ ਗੱਲ ਕਰੀਏ ਤਾਂ ਸਿੱਖਾਂ ਨੂੰ ਜੇ ਪੁਲਿਸ ਮਰੀ ਹੈ ਤਾਂ ਵੀ ਸਿੱਖ ਮਰੇ ਨੇ, ਜੇ ਖਾੜਕੂ ਸਿੰਘ ਮਰੇ ਨੇ ਤਾਂ ਵੀ ਸਿੱਖ ਮਰੇ ਨੇ, ਜੇ ਟਾਊਟ ਬਣੇ ਮਰੇ ਨੇ ਤਾਂ ਵੀ ਸਿੱਖਾਂ ਦੇ ਘਰਾਂ ਚੋਂ ਮਰੇ ਨੇ, ਕਿਉਂਕਿ ਸਾਡੇ ਹੱਥੋਂ ਸਾਡਿਆਂ ਨੂੰ ਮਰਵਾਇਆ ਗਿਆ। ਜਿਹੜੇ ਉੱਦਾਂ ਨਹੀਂ ਮਰ ਸਕੇ ਉਹਨਾਂ ਨੂੰ ਜ਼ਿਆਦਾ ਨਸ਼ਿਆਂ ਨਾਲ ਮਾਰਿਆ ਗਿਆ, ਜਾਂ ਫਿਰ ਉਹਨੂੰ ਪਤਿਤ ਕਰਕੇ ਮਾਰਿਆ ਗਿਆ ਆਪਣੀ ਸਿੱਖੀ ਤੋਂ ਹੀ, ਤੇ ਜਾਂ ਫਿਰ ਉਹਨਾਂ ਨੂੰ ਦਿਖਾਵੇ ਦੇ ਵਿੱਚ ਇਹ ਸ਼ੋਅ ਕੀਤਾ ਗਿਆ, ਨੱਤੀਆਂ ਵਾਲੇ, ਮੁੰਦਰਾਂ ਵਾਲੇ, ਵਾਲ ਖੜੇ, ਐਦਾਂ ਦਾ ਸ਼ੋਅ ਕੀਤਾ ਗਿਆ। ਤੇ ਮੈਨੂੰ ਇਹ ਸੀ ਵੀ ਜੇ ਅਸੀਂ ਸਿੱਖੀ ਨਾਲ ਜੁੜੇ ਹੋਏ ਹਾਂ, ਜੇ ਮੇਰੇ ਪੇਰੈਂਟਸ ਕਹਿੰਦੇ ਆ ਵੀ ਤੂੰ ਕੇਸ ਕਤਲ ਨਹੀਂ ਕਰਵਾਣੇ, ਤਾਂ ਚਲੋ ਇੱਧਰ ਨੂੰ ਨਾ ਸਹੀ, ਟੈਲੈਂਟ ਤਾਂ ਜਿਹੜਾ ਹੈਗਾ ਸੀ ਹੈ ਹੀ ਸੀ, ਹੈ ਨਾ, ਤੇ ਸ਼ੌਂਕ ਵੀ ਸੀ, ਪਰ ਵੀ ਇੱਧਰਲੇ ਪਾਸੇ ਨੂੰ ਜੇ ਅਸੀਂ ਕਰਨਾ ਹੀ ਹੈ ਤਾਂ ਕੁਛ ਕਰੀਏ। ਪਰ ਕੰਪਰੋਮਾਈਜ਼ ਕਰਕੇ ਨਹੀਂ ਕੀਤਾ ਮੈਂ ਕੁਛ ਵੀ ਜਦੋਂ ਜਦੋਂ ਤੋਂ
ਬੰਦੇ ਜਦੋਂ ਜਿਸ ਬੰਦੇ ਨੇ ਧਾਰਿਆ ਹੋਵੇ ਕਿ ਉਹਨੇ ਥੀਏਟਰ ਦੀ ਦੁਨੀਆ ਦੇ ਵਿੱਚ, ਥੀਏਟਰ ਦੇ ਵਿੱਚ ਜਾ ਕੇ ਕੰਮ ਕਰਨਾ, ਲੰਬਾ ਸਮਾਂ ਵਿਚਰਨਾ ਹੈ, ਉਹਦੇ ਵਾਸਤੇ ਵੱਡੀ ਚੁਣੌਤੀ ਹੁੰਦੀ ਹੈ ਆਪਣੇ ਚਿਹਰੇ ਨੂੰ ਲੈ ਕੇ, ਸਾਬਤ ਸੂਰਤ ਨੂੰ ਲੈ ਕੇ। ਤੇ ਬਹੁਤੇ ਲੋਕ ਇਸ ਕਰਕੇ ਤਰਕ ਦੇ ਦਿੰਦੇ ਆ ਕਿ ਸਾਨੂੰ ਕੇਸ ਕਤਲ ਇਸ ਕਰਕੇ ਕਰਵਾਉਣੇ ਪਏ, ਦਾੜਾ ਇਸ ਕਰਕੇ ਨਹੀਂ ਰੱਖਣਾ ਪੈਂਦਾ ਕਿ ਜਦੋਂ ਅਸੀਂ ਫਿਲਮਾਂ ਦੇ ਵਿੱਚ ਕੰਮ ਕਰਦੇ ਹਾਂ ਤਾਂ ਚੁਣੌਤੀਆਂ ਸਾਡੇ ਸਾਹਮਣੇ ਹੁੰਦੀਆਂ। ਤਾਂ ਫਿਰ ਤੁਹਾਡੀ ਜਿਹੜੀ ਥਿੰਕਿੰਗ ਆ, ਤੁਹਾਡੀ ਜਿਹੜੀ ਸੋਚ ਹੈ, ਉਹਨਾਂ ਦੇ ਨਾਲੋਂ ਬਿਲਕੁਲ ਹੀ ਉਲਟ ਕਿਉਂ ਚੱਲਦੀ ਹੈ?
ਨਹੀਂ, ਉਲਟ ਨਹੀਂ ਚੱਲਦੀ, ਤਰਕ ਤਾਂ ਹੁੰਦਾ ਹੀ ਹੈ। ਤਰਕ ਮੇਰੇ ਘਰ ਚੋਂ ਹੀ ਸ਼ੁਰੂ ਹੋ ਗਿਆ ਸੀ। ਇੱਕ ਪਾਸੇ ਤਾਂ ਉਹਨਾਂ ਨੂੰ ਸੀ ਕਿ ਇਹ ਚਲੋ ਕੇਸ ਕਤਲ ਨਾ ਕਰਵਾਏ, ਦੂਜੇ ਪਾਸੇ ਮੈਂ ਆਪਣਾ ਜਿਹੜਾ ਕਰੀਅਰ ਚੂਜ਼ ਕਰਨਾ ਸੀ ਉਹ ਇੱਧਰੋਂ ਕਰਨਾ ਸੀ। ਅੱਠ ਤਿੰਨ ਚਾਰ ਸਾਲ ਉਹਨਾਂ ਨੇ ਵੇਟ ਕੀਤੀ। ਦੋ ਹਜ਼ਾਰ ਅੱਠ ਤੋਂ ਲੈ ਕੇ ਬਾਰਾਂ ਤੱਕ ਮੈਂ ਲਗਾਤਾਰ ਥੀਏਟਰ ਕੀਤਾ। ਪੰਜਾਬ ਯੂਨੀਵਰਸਿਟੀ ਤੋਂ ਮੇਰਾ ਅਵਾਰਡ ਵੀ ਰਿਹਾ। ਇਨਜਸਟਿਸ ਉੱਨੀ ਸੌ ਚੁਰਾਸੀ ਇੱਕ ਫਿਲਮ ਆਈ ਸੀਗੀ, ਉਹ ਉਸ ਫਿਲਮ ਨੂੰ ਵੀ ਸਾਡਾ ਜੈਪੁਰ ਫਿਲਮ ਫੈਸਟੀਵਲ ਤੋਂ ਅਵਾਰਡ ਰਿਹਾ। ਪਰ ਉਹਨਾਂ ਨੂੰ ਇਹ ਸੀ ਵੀ ਅਵਾਰਡ ਲੈ ਕੇ ਆ ਜਾਂਦਾ ਹੈ ਘਰ, ਅਖਬਾਰਾਂ 'ਚ ਚਾਰ ਫੋਟੋਆਂ ਆ ਜਾਂਦੀਆਂ, ਸਾਨੂੰ ਇਹਦੇ ਨਾਲ ਨਹੀਂ ਵੀ ਅੱਗੇ ਅੱਗੇ ਤੇਰੀ ਉਮਰ ਵੱਧ ਰਹੀ ਹੈ, ਪੱਚੀ ਛੱਬੀ ਸਾਲ ਦਾ ਹੋ ਗਿਆ, ਮੁੜ ਕੇ ਕੀ ਕਰੇਗਾ। ਮੈਂ ਫੇਰ ਵੀ ਨਹੀਂ ਛੱਡਿਆ। ਉਸ ਤੋਂ ਬਾਅਦ ਵਿਆਹ ਦੀ ਗੱਲ ਉਹਨਾਂ ਨੇ ਰੱਖਤੀ। ਫਿਰ ਬਾਰਾਂ ਦੇ ਵਿੱਚ ਉਹਨਾਂ ਨੇ ਫਿਰ ਥੋੜ੍ਹਾ ਰਵੱਈਆ ਸਖਤ ਰੱਖਿਆ ਤੇ ਮੈਨੂੰ ਇਸੇ ਫੀਲਡ ਕਰਕੇ ਦੋ ਹਜ਼ਾਰ ਬਾਰਾਂ ਚੋਂ ਘਰੋਂ ਨਿਕਲਣਾ ਪਿਆ।
ਘਰੋਂ ਨਿਕਲ ਤਾਂ ਮੈਂ ਗਿਆ, ਪਰ ਇਹ ਸੀ ਫਿਰ ਉਸ ਤੋਂ ਬਾਅਦ ਫਿਲਮ ਇੰਡਸਟਰੀ ਤੋਂ ਥੋੜ੍ਹਾ ਜਿਹਾ ਦੂਰ। ਕੰਮ ਬਹੁਤ ਮੰਗਿਆ ਮੈਂ, ਕਿਉਂਕਿ ਕੰਮ ਦਾ ਹੁਣ ਤਰਕ ਵੀ ਹੁੰਦਾ ਹੈ। ਇਹ ਗੱਲ ਸੱਚੀ ਹੈ ਕਿ ਕੰਮ ਨੂੰ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਹੈ ਕੰਮ ਨੂੰ, ਕਿਉਂਕਿ ਜੇ ਬੰਦਾ ਬੰਦੇ ਨੇ ਕੇਸ ਕਤਲ ਕਰਾਏ ਨੇ, ਉਹ ਕਿਸੇ ਵੀ ਕਰੈਕਟਰ ਨੂੰ ਕਰ ਲੂਗਾ। ਮੇਰੇ ਸਾਹਮਣੇ ਮੈਂ ਆਪਣੇ ਆਪ ਚੁਣੌਤੀਆਂ ਰੱਖਦਾ ਸੀ ਕਿ ਨਹੀਂ ਯਾਰ, ਇਹ ਕਰੈਕਟਰ ਨਹੀਂ ਕਰਨਾ। ਬੜੇ ਕਰੈਕਟਰ ਛੱਡੇ ਨੇ। ਜੇ ਦੋ ਹਜ਼ਾਰ ਅੱਠ ਦੀ ਗੱਲ ਕਰੀਏ, ਉਦੋਂ ਸਿੰਗਰ ਬੜੇ ਗਾਣੇ ਕਰਦੇ ਹੁੰਦੇ ਸੀ। ਧਾਰਮਿਕ ਦਿਨ ਜਦੋਂ ਗੁਰਪੁਰਬ ਹੁੰਦੇ ਆ ਨਾ, ਉਦੋਂ ਗਾਣੇ ਕੱਢਣ ਕੱਢਣ ਲੱਗ ਪੈਂਦੇ ਆ ਜੈਜ਼ੀ ਬੈਂਸ ਦੇ, ਹੋਰ ਹੋਰ ਸਿੱਖ ਕਰੈਕਟਰ ਤੁਸੀਂ ਦੇਖੇ ਹੋਣਗੇ। ਗਾਣਿਆਂ ਦੇ ਪਿੱਛੇ ਕਰੈਕਟਰ ਕਰਨਾ ਹੁੰਦਾ ਸੀ ਜਾਂ ਗੱਤਕਾ ਖੇਡਣਾ ਹੁੰਦਾ ਸੀ, ਐਦਾਂ ਦੇ ਬੜੇ ਆਂਦੇ ਸੀ ਮੈਨੂੰ। ਮੈਂ ਕਿਹਾ ਨਹੀਂ, ਐਦਾਂ ਦਾ ਕਰੈਕਟਰ ਨਹੀਂ ਕਰ, ਜੇ ਕਰਨਾ ਤਾਂ ਵਧੀਆ ਕੰਮ ਕਰਨਾ, ਨਹੀਂ ਤਾਂ ਨਹੀਂ ਕਰਨਾ।
ਕਦੇ ਇੱਦਾਂ ਦਾ ਸਮਾਂ ਵੀ ਆਇਆ ਕਿ ਜਦੋਂ ਤੁਹਾਡੇ ਤੁਹਾਡੀ ਚੋਣ ਕੀਤੀ ਗਈ ਹੋਵੇ ਕਰੈਕਟਰ ਵਾਸਤੇ ਤੇ ਤੁਹਾਨੂੰ ਜਿਹੜੀ ਤੁਹਾਡੇ ਟੀਮ ਦੇ ਵਿੱਚ ਸੀਨੀਅਰ ਹੋਣ ਤਾਂ ਉਹਨਾਂ ਨੇ ਚਿਹਰੇ ਨੂੰ ਲੈ ਕੇ ਕਦੇ ਗਿਲਾ ਜਤਾਇਆ ਹੋਵੇ?
ਬਿਲਕੁਲ ਬਿਲਕੁਲ। ਇੱਕ ਦਿੱਲੀ ਇੱਕ ਨੈਸ਼ਨਲ ਚੈਨਲ ਡੀਡੀ ਨੈਸ਼ਨਲ ਤੋਂ ਇੱਕ ਮੇਰਾ ਸੀਰੀਅਲ ਸੀਗਾ, ਉਹਦੇ ਨਾਲ ਬਾਲੀਵੁੱਡ ਐਕਟਰ ਸੀ, ਮੈਨੂੰ ਹੁਣ ਉਹਦਾ ਨਾਮ ਨਹੀਂ ਯਾਦ ਆ ਰਿਹਾ, ਤੇ ਉਹਦੇ ਨਾਲ ਕੰਮ ਕਰਨਾ ਸੀ। ਹੁਣ ਉਹਦੇ ਵਿੱਚ ਜਦੋਂ ਉਹਨਾਂ ਨੇ ਮੇਰੀਆਂ ਪਿਕਸ ਦੇਖੀਆਂ, ਸਿਲੈਕਟ ਤਾਂ ਡਾਇਰੈਕਟਰ ਮੈਡਮ ਸੀ ਕੋਈ, ਉਹਨਾਂ ਨੇ ਕਿਹਾ ਵੀ ਤੇਰਾ ਬੜਾ ਸਵੀਟ ਜਿਹਾ ਚਿਹਰਾ, ਸਵੀਟ ਜਿਹਾ ਸਰਦਾਰ ਨਹੀਂ ਚਾਹੀਦਾ ਸਾਨੂੰ, ਵੀ ਸਾਨੂੰ ਜਾਂ ਤਾਂ ਤੁਸੀਂ ਦਾੜ੍ਹੀ ਬੰਨ੍ਹ ਲਓ ਤੇ ਸਾਨੂੰ ਉਸ ਤਰ੍ਹਾਂ ਦਾ ਕਰੈਕਟਰ। ਮੈਂ ਕਿਹਾ ਕਰੈਕਟਰ ਮੈਂ ਨਿਭਾ ਲੂੰਗਾ, ਹੋਰ ਤੁਸੀਂ ਦੱਸੋ। ਉਹਨਾਂ ਨੂੰ ਇਸ ਤਰ੍ਹਾਂ ਇੱਕ ਵਾਰੀ ਨਹੀਂ, ਕਈ ਵਾਰੀ ਹੋਇਆ ਇਸ ਤਰ੍ਹਾਂ। ਇੱਕ ਹੋਰ ਫਿਲਮ ਸੀਗੀ, ਬਾਲੀਵੁੱਡ ਦੀ ਫਿਲਮ ਸੀਗੀ, ਕਹਿੰਦੇ ਯਾਰ ਸਾਨੂੰ ਤੁਸੀਂ ਪਸੰਦ ਹੋ, ਕਰੈਕਟਰ ਠੀਕ ਹੈ, ਪਰ ਜੇ ਤੁਹਾਡਾ ਤੁਸੀਂ ਬੀਅਰਡ ਕੱਟ ਕਰ ਲਓ। ਮੈਂ ਕਿਹਾ ਇਹ ਤਾਂ ਨਹੀਂ ਹੋਣਾ, ਬਾਕੀ ਤੁਸੀਂ ਦੇਖ ਲਓ। ਫਿਰ ਉਹ ਬੜਾ ਅੱਛਾ ਕਰੈਕਟਰ ਸੀ, ਫਿਲਮ ਵੀ ਬਾਲੀਵੁੱਡ ਦੀ ਅੱਛੀ ਸੀ, ਥਰੂ ਆਊਟ ਉਹਦੇ ਨਾਲ ਹੀਰੋ ਦੇ ਨਾਲ ਮੇਰਾ ਕੰਮ ਸੀ। ਕਹਿੰਦੇ ਫਿਰ ਏਜ ਲੱਗਦੀ ਹੈ ਦਾੜ੍ਹੀ ਦੇ ਨਾਲ। ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਰਹੀਆਂ ਨੇ, ਹੁਣ ਤੱਕ ਹੁੰਦੀਆਂ ਨੇ।
ਕਿਹੜੇ ਕਿਹੜੇ ਨਾਮੀ ਗਾਇਕਾਂ ਦੇ ਨਾਲ ਜਾਂ ਜਿਹੜੇ ਪੰਜਾਬੀ ਆਰਟਿਸਟ ਮੰਨੇ ਜਾਂਦੇ ਨੇ, ਉਹਨਾਂ ਦੇ ਨਾਲ ਕੰਮ ਕਰ ਚੁੱਕੇ ਹੋ ਤੁਸੀਂ?
ਮੈਂ ਦੋ ਹਜ਼ਾਰ ਅੱਠ ਤੋਂ ਰੈਗੂਲਰ ਕਰ ਰਿਹਾ ਜੀ, ਉਸ ਤੋਂ ਪਹਿਲਾਂ ਤੋਂ ਜਾਣਦਾ ਹੀ ਹਾਂ ਸਾਰੇ ਸਿੰਗਰਸ ਨੂੰ ਆਲਮੋਸਟ। ਦਿਲਜੀਤ ਭਾਜੀ ਉਹਨਾਂ ਦੀ ਜਿਹੜੀ ਪਹਿਲਾਂ ਫਿਲਮ ਆਈ ਸੀਗੀ ਮੇਲ ਕਰਾ ਦੇ ਰੱਬਾ, ਉਹਦੇ ਵਿੱਚ ਮੈਂ ਮੇਰੇ ਛੇ ਸੱਤ ਕਰੈਕਟਰ ਨੇ ਡਬਿੰਗ ਡਬਿੰਗ ਕਰਦਾ ਰਿਹਾ ਫਿਰ, ਕਿਉਂਕਿ ਹੁਣ ਉਹ ਕਰੈਕਟਰ ਤਾਂ ਕਰਵਾਉਂਦੇ ਨਹੀਂ ਸੀ, ਹੁਣ ਡਬਿੰਗ ਤਾਂ ਕਿਸੇ ਨੇ ਕਰਨੀ ਸੀ। ਉਹ ਨਾਨ ਐਕਟਰ ਜਦੋਂ ਅਸੀਂ ਐਕਟਰ ਲੈ ਲੈਂਦੇ ਹਾਂ, ਫਿਰ ਉਹਨਾਂ ਦੀ ਕਮੀਆਂ ਛੁਪਾਉਣ ਲਈ ਡਬਿੰਗ ਸਾਡੇ ਵਰਗਿਆਂ ਨੂੰ ਕਰਨੀ ਪੈਂਦੀ ਹੈ। ਅਸੀਂ ਥੀਏਟਰ ਤੋਂ ਆ, ਚਲੋ ਥੀਏਟਰ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ। ਮੇਲ ਕਰਾ ਦੇ ਰੱਬਾ ਮਨਦੀਪ ਤੇ ਨਵਨੀਤ ਨੇ ਦੋਨਾਂ ਨੇ ਕੀਤੀ ਸੀ, ਉਹਦੇ 'ਚ ਡਬਿੰਗ ਕੀਤੀ। ਫਿਰ ਦੋਨਾਂ ਨੇ ਅਲੱਗ-ਅਲੱਗ ਫਿਲਮਾਂ ਕੀਤੀਆਂ, ਜਿਹਨੇ ਮੇਰਾ ਦਿਲ ਲੁੱਟਿਆ ਕੀਤੀ, ਫਿਰ ਉਹ 'ਚ ਮੈਂ ਡਬਿੰਗ ਕੀਤੀ, ਚਾਹੇ ਥੋੜ੍ਹੀ ਕੀਤੀ, ਦੋ ਕਰੈਕਟਰ ਕੀਤੇ, ਜਿੰਨਾ ਵੀ ਕੀਤਾ ਹੈ ਨਾ। ਧਰਤੀ ਫਿਲਮ ਉਹਨਾਂ ਨਵਨੀਤ ਭਾਜੀ ਨੇ ਕੀਤੀ, ਉਹਦਾ ਵੀ ਉਹਦੇ ਵਿੱਚ ਵੀ ਮੈਂ ਡਬਿੰਗ ਕੀਤੀ। ਫਿਰ ਇਸ ਤਰ੍ਹਾਂ ਫਿਲਮਾਂ 'ਚ ਡਬਿੰਗ ਜ਼ਰੂਰ ਕਰਦੇ ਨੇ, ਮੈਂ ਡਬਿੰਗ ਨੂੰ ਬੁਲਾਉਂਦੇ ਰਹੇ ਡਾਇਰੈਕਟਰ ਹੁਣ ਤੱਕ ਵੀ ਕਿ ਆਹ ਡਬਿੰਗ ਕਰਨੀ ਹੈ ਜੀ, ਇਸ ਕਰੈਕਟਰ ਦੀ ਡਬਿੰਗ ਕਰਨੀ ਹੈ ਜੀ, ਹਾਂ ਹੁਣ ਆਵਾਜ਼ ਚੇਂਜ ਕਰੋ ਜੀ, ਆਹ ਡਬਿੰਗ ਕਰ ਦਿਓ, ਆਵਾਜ਼ ਚੇਂਜ ਕਰੋ ਜੀ, ਆਹ ਡਬਿੰਗ ਕਰ ਦਿਓ, ਕਰਦੇ ਰਹੇ ਹਾਂ।
ਪਰ ਜਦੋਂ ਉਹਨਾਂ ਨੂੰ ਫੋਨ ਕਰਕੇ ਕਹਿਣਾ ਕਿਤੇ ਸਾਨੂੰ ਕਿਤੇ ਛੋਟਾ ਮੋਟਾ ਕਰੈਕਟਰ ਹੈ ਨਾ, ਵੀ ਜਦੋਂ ਸਟਰਗਲ ਤਾਂ ਚੱਲ ਰਹੀ ਹੁੰਦੀ ਹੈ, ਸਟਰਗਲ ਦੋ ਤਿੰਨ ਪਾਸਿਓਂ ਚੱਲ ਰਹੀ ਹੁੰਦੀ ਹੈ। ਇੱਕ ਤਾਂ ਕੰਮ ਨਹੀਂ ਮਿਲਦਾ ਹੁੰਦਾ, ਇੱਕ ਤਾਂ ਰੋਟੀ ਦਾ ਮਸਲਾ, ਕਿਉਂਕਿ ਕੰਮ ਹੀ ਕੰਮ ਏਸੇ ਚੋਂ ਲੱਭਣਾ ਚਾਹੁੰਦੇ ਹਾਂ ਅਸੀਂ। ਜੇ ਜੌਬ ਕਰਦੇ ਹਾਂ ਤਾਂ ਉਹਨੇ ਕਹਿਣਾ ਤੁਸੀਂ ਜੀ ਆਹੀ ਕਰੋ ਨਾਟਕ ਚੇਟਕ। ਇਹ ਮੇਰੇ ਨਾਲ ਹੋਈ ਹੋਈ ਹੈ ਗੱਲ। ਕਿਸੇ ਜਗ੍ਹਾ ਮੈਂ ਜੌਬ ਨਹੀਂ ਸੀ, ਮੈਨੂੰ ਕੀਰਤਨ ਦੀ ਡਿਊਟੀ ਮਿਲੀ ਸੀ। ਮੈਂ ਕਿਹਾ ਚਲੋ ਨਾਲ ਮੇਰੀ ਪੜ੍ਹਾਈ ਹੋ ਜੂਗੀ, ਨਾਲ ਮੇਰਾ ਥੀਏਟਰ ਚੱਲਦਾ ਰਹੂਗਾ, ਜੇਬ ਖਰਚੀ ਵੀ ਹੁੰਦੀ ਰਹੂਗੀ ਤੇ ਘਰ ਘਰੋਂ ਗਾਲਾਂ ਵੀ ਨਹੀਂ ਪੈਣਗੀਆਂ। ਮੈਂ ਡਿਊਟੀ ਕੀਤੀ ਤੇ ਉੱਥੇ ਜੀ ਪ੍ਰਧਾਨ ਸਾਹਿਬ, ਹੁਣ ਤੁਹਾਨੂੰ ਪਤਾ ਹੈ ਗੁਰਦੁਆਰਿਆਂ ਦਾ ਮਾਹੌਲ ਮੈਂ ਆਪ ਦੇਖਿਆ, ਅਸੀਂ ਰਾਗੀ ਸਿੰਘਾਂ ਨੂੰ ਕਈ ਵਾਰੀ ਬੁਰਾ ਕਹਿ ਦਿੰਦੇ ਹਾਂ, ਪਰ ਉਹ ਮਾਹੌਲ ਬੜੀ ਨੇੜਿਓਂ ਦੇਖ ਚੁੱਕਿਆ ਮੈਂ। ਹੁਣ ਉਹਨਾਂ ਨੂੰ ਇਹ ਸੀ ਵੀ ਯਾਰ ਮੈਂ ਪੜ੍ਹਿਆ ਲਿਖਿਆ ਹੈਗਾ, ਮੇਰੀ ਐਮ ਏ ਮਿਊਜ਼ਿਕ 'ਚ ਹੈ, ਤੁਸੀਂ ਥੋੜ੍ਹੀ ਮੇਰੀ ਰਿਸਪੈਕਟ ਕਰੋ। ਬੰਦੇ ਨੂੰ ਹੁੰਦਾ ਨਾ ਜਿਹੜਾ ਵੀ ਯਾਰ ਤੁਸੀਂ ਚਾਰ ਹਜ਼ਾਰ ਪੰਤਾਲੀ ਸੌ ਇੰਨਾ ਕੁ ਹੋਣਾ ਸ਼ਾਇਦ, ਇੰਨੀ ਕੁ ਤਨਖਾਹ ਹੋਣੀ ਹੈ, ਵੀ ਇੰਨਾ ਤਾਂ ਮੇਰੇ ਬੁਲਟ 'ਚ ਤੇਲ ਪੈ ਜਾਂਦਾ, ਇੰਨਾ ਤਾਂ ਇੰਨਾ ਫੂਕ ਦਿੰਦੇ ਹਾਂ। ਜੇ ਅਸੀਂ ਯੂਨੀਵਰਸਿਟੀ 'ਚ ਕਾਲਜ 'ਚ ਪੜ੍ਹਨ ਜਾ ਰਹੇ ਹਾਂ ਤਾਂ ਕੱਪੜਾ ਚੱਜ ਦਾ ਹੋਣਾ ਚਾਹੀਦਾ, ਤੇ ਸਾਡਾ ਤਾਂ ਫੀਲਡ ਵੀ ਬਿਲਕੁਲ ਅਲੱਗ ਹੈ। ਵੀ ਇਹ ਸਿਰਫ ਸਾਡਾ ਚਲੋ ਇਸ ਕਰਕੇ ਹੈ, ਕਹਿ ਲਓ ਵੀ ਅਸੀਂ ਉਹ ਥੋੜ੍ਹੀ ਥੋੜ੍ਹਾ ਟਾਈਮ ਸਾਡਾ ਨਿਕਲ ਜੇ, ਥੋੜ੍ਹਾ ਟਾਈਮ ਨਿਕਲ ਜੇ ਤਾਂ ਕਿ ਸਾਨੂੰ ਦਿੱਕਤ ਨਾ ਹੋਵੇ, ਘਰਦਿਆਂ ਤੋਂ ਪੈਸੇ ਨਾ ਮੰਗਣੇ ਪੈਣ। ਉਹ ਪ੍ਰਧਾਨ ਸਾਹਿਬ ਵੀ ਉਹ ਮੈਨੂੰ ਕਹਿੰਦੇ ਤੂੰ ਤਾਂ ਨਾਟਕ ਚੇਟਕ ਹੀ ਕਰ, ਤੂੰ ਬੰਦਾ ਬਦਲੋ ਜੀ। ਉਹਦੇ ਨਾਲ ਵੀ ਦੋ ਤਿੰਨ ਫਿਰ ਵਾਰ ਹੋਇਆ ਹਨਾ ਉਹਨਾਂ ਨਾਲ। ਉਹੀ ਬੰਦੇ ਫਿਰ ਇੱਕ ਸੁੱਖਾ ਸਿੰਘ ਮਹਿਤਾਬ ਸਿੰਘ ਤੇ ਅਸੀਂ ਪਲੇ ਕਰ ਰਹੇ ਸੀ, ਉਹਦੇ ਵਿੱਚ ਮੇਰਾ ਕਰੈਕਟਰ ਸੁੱਖਾ ਸਿੰਘ ਦਾ ਸੀ, ਉਹਨੂੰ ਚੀਫ ਗੈਸਟ ਬੁਲਾਇਆ ਹੋਇਆ ਸੀ। ਉੱਥੇ ਸਟੇਜ ਤੇ ਆ ਕੇ ਜੱਫੀ ਪਾ ਕੇ ਮਿਲ ਕੇ ਗਿਆ। ਮਤਲਬ ਦੋਗਲੇ ਕਿਰਦਾਰ ਵੀ ਹੁੰਦੇ ਨੇ ਨਾ, ਉੱਥੇ ਕੁਝ ਹੋਰ ਹੈ, ਨਾਲੇ ਪਤਾ ਵੀ ਮੈਂ ਕੀ ਕਰ ਰਿਹਾ, ਉਹਨੂੰ ਪਤਾ ਵੀ ਮੈਂ ਸਿੱਖਾਂ ਦਾ ਸਰਦਾਰ ਹਾਂ ਤਾਂ ਅੰਮ੍ਰਿਤਧਾਰੀ ਹਾਂ ਤਾਂ ਕਰੈਕਟਰ ਤਾਂ ਚੱਜ ਦਾ ਹੀ ਕਰੂੰਗਾ। ਵੀ ਅਸੀਂ ਪੁਸ਼ ਕਰੀਏ ਉਸ ਬੰਦੇ ਨੂੰ। ਪੁਸ਼ ਕਰਨ ਵਾਲਿਆਂ ਚੋਂ ਮੈਨੂੰ ਬਹੁਤ ਘੱਟ ਬੰਦੇ ਮਿਲੇ ਆ।
ਚੰਡੀਗੜ੍ਹ ਦੀ ਘਟਨਾ ਹੈ ਵੀ?
ਚੰਡੀਗੜ੍ਹ ਦੀ ਘਟਨਾ ਜੀ, ਮੈਂ ਨਾਮ ਤਾਂ ਹੁਣ ਉਹਦੇ ਤੇ ਸੈਕਟਰ ਦਾ ਕੀ ਦੱਸਾਂ, ਜੇ ਉਹ ਸੁਣਨਗੇ ਤਾਂ ਉਹਨੂੰ ਪਤਾ ਲੱਗ ਹੀ ਜਾਣਾ।
ਕਾਮਰੇਡ ਕਿਹਾ ਜਾਂਦਾ ਕਿ ਕਾਮਰੇਡ ਜਿਹੜੇ ਨੇ ਉਹ ਥੀਏਟਰ ਦੇ ਉੱਪਰ ਬਹੁਤ ਭਾਰੂ ਨੇ, ਕਦੇ ਕਾਮਰੇਡਾਂ ਦੇ ਨਾਲ ਵਾਹ ਪਿਆ ਤੁਹਾਡਾ?
ਅਸੀਂ ਰਹੇ ਹੀ ਉਹਨਾਂ ਨਾਲ ਆ ਜੀ। ਇਪਟਾ ਦੇ ਵਿੱਚ ਸਾਡੀ ਮੈਂਬਰਸ਼ਿਪ ਰਹੀ ਆ, ਉਹਨਾਂ ਦੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ, ਜਿਹੜੀ ਉਹਨਾਂ ਦੀ ਮੇਨ ਸੰਸਥਾ ਜਿਹੜੀ ਹਿੰਦੁਸਤਾਨ ਦੀ ਕਹਿ ਦਈਏ, ਭਾਰਤ ਦੀ ਇਹਨਾਂ ਦੀ। ਉਸ ਤੋਂ ਇਲਾਵਾ ਜਿੰਨੇ ਵੀ ਥੀਏਟਰ ਕਰਨ ਵਾਲੇ ਨੇ ਉਹ ਹੈ ਹੀ ਸਾਰੇ ਆਪਣੇ ਆਪ ਨੂੰ ਕਮਿਊਨਿਸਟ ਕਹਾਉਂਦੇ ਆ, ਤੇ ਇਹੋ ਜਿਹੇ ਮੁੱਦਿਆਂ ਜਿਵੇਂ ਨਸ਼ਿਆਂ ਤੇ ਕਰ ਲਿਆ ਜੀ, ਗਰੀਬੀ ਤੇ ਕਰ ਲਿਆ, ਕਿਸਾਨਾਂ ਤੇ ਕਰ ਲਿਆ, ਮਜ਼ਦੂਰਾਂ ਤੇ ਕਰ ਲਿਆ, ਪੰਜਾਬ ਤੇ ਕਰ ਲਿਆ। ਪਰ ਪੰਜਾਬ ਦੇ ਜਿਹੜੇ ਮੇਨ ਮੁੱਦੇ ਨੇ, ਮੈਂ ਦਸ ਬਾਰਾਂ ਸਾਲ ਥੀਏਟਰ ਕੀਤਾ, ਉਹਨਾਂ ਨੂੰ ਕਦੇ ਨਹੀਂ ਛੇੜਦੇ। ਕੌਮੀ ਇਨਸਾਫ ਮੋਰਚੇ ਦੀ ਗੱਲ ਕਰ ਲਈਏ, ਅੱਜ ਦੀ ਗੱਲ ਕਰ ਲਈਏ ਜੇ, ਇਹ ਇਨਸਾਫ ਦੀ ਗੱਲ ਹੋ ਰਹੀ ਹੈ, ਇਨਸਾਨੀਅਤ ਦੀ ਗੱਲ ਹੈ। ਗੱਲ ਉਹ ਕਰਦੇ ਨੇ ਇਨਸਾਨੀਅਤ ਦੀ, ਪਰ ਇਨਸਾਨ ਇਹ ਵੀ ਇਹ ਇਨਸਾਨੀਅਤ ਦੀ ਗੱਲ ਨਹੀਂ ਹੈਗੀ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਈਏ ਤਾਂ ਇਹ ਇਨਸਾਫ ਦੀ ਉਹ ਗੱਲ ਹੈ। ਉੱਥੇ ਮੈਨੂੰ ਅੱਜ ਅੱਠ ਦਸ ਦਿਨ ਸਾਨੂੰ ਹੋ ਗਏ, ਇੱਕ ਵੀ ਬੰਦਾ ਇੱਥੇ ਨਹੀਂ ਮਿਲਿਆ, ਇੱਕ ਵੀ ਬੰਦਾ ਨਹੀਂ ਮਿਲਿਆ। ਚਾਹੇ ਥੀਏਟਰ ਵਾਲਿਆਂ ਦੀ ਗੱਲ ਕਰ ਲਓ, ਚਾਹੇ ਫਿਲਮ ਇੰਡਸਟਰੀ ਦੀ ਗੱਲ ਕਰ ਲਓ, ਇੱਕ ਵੀ ਬੰਦਾ ਮੈਂ ਇੱਥੇ ਨਹੀਂ ਦੇਖਿਆ ਸਾਡੀ ਇੰਡਸਟਰੀ ਦਾ। ਨਾਲੇ ਲੋਕਲ ਸਾਰੇ ਰਹਿੰਦੇ ਨੇ। ਸਿੰਗਰਾਂ ਦੀ ਗੱਲ ਕਰ ਲਓ, ਉਹ ਨਹੀਂ ਕੋਈ, ਉਹਨਾਂ ਚੋਂ ਨਹੀਂ ਕੋਈ ਪਹੁੰਚਿਆ। ਜਿਹੜੇ ਸਰਦਾਰ ਕਰੈਕਟਰ ਵੀ ਹੈਗੇ ਨੇ, ਗੁੱਸਾ ਕਰ ਜਾਣਗੇ ਸਾਰੇ ਕਈ, ਪਰ ਚਲੋ ਗੁੱਸਾ ਕਰਨ ਵਾਲੀ ਗੱਲ ਤਾਂ ਨਹੀਂ ਹੈਗੀ, ਇਹ ਆਪਣੇ ਫਰਜ਼ ਨੇ ਸਾਡੇ। ਇਹ ਗੁਰੂ ਗ੍ਰੰਥ ਸਾਹਿਬ ਦਾ ਨੂੰ ਲੈ ਕੇ ਵੀ ਮੋਰਚਾ ਹੈ ਨਾ, ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਵੀ ਹੈ ਚੋਰੀ ਹੋਇਆਂ ਦੀ, ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਬੇਅਦਬੀ ਹੋਈ ਆ ਉਹਦੇ ਲਈ ਵੀ ਹੈ। ਅਸੀਂ ਦਾੜੇ ਤਾਂ ਰੱਖੇ ਹੋਏ ਨੇ, ਅਸੀਂ ਦਿਖਾਵੇ ਦੇ ਸਿੱਖ ਤਾਂ ਹੈਗੇ ਆ, ਮੈਂ ਵੀ ਵਿੱਚੇ ਆ, ਮੈਂ ਅਲੱਗ ਨਹੀਂ ਹੈਗਾ, ਮੈਂ ਆਪਣੀ ਗੱਲ ਵੀ ਕਰਦਾ, ਪਰ ਸਾਡੇ ਕੁਝ ਆਪਣੇ ਕੌਮੀ ਫਰਜ਼ ਵੀ ਹੁੰਦੇ ਨੇ, ਸਾਡੀ ਅੰਦਰਲੀ ਇੱਕ ਜ਼ਮੀਰ ਵੀ ਹੁੰਦੀ ਹੈ, ਉਹਨੂੰ ਉਹ ਉਹ ਜ਼ਰੂਰੀ ਹੁੰਦੀ ਹੈ, ਉਹਨੂੰ ਜਗਾਏ ਰੱਖਣਾ ਜ਼ਰੂਰੀ ਹੁੰਦਾ। ਅਸੀਂ ਸਟੇਜ ਤੇ ਉਹ ਪਰਫਾਰਮੈਂਸ ਤਾਂ ਹੀ ਨਹੀਂ ਦੇ ਸਕਦੇ। ਹੁਣ ਅਸੀਂ ਜੇ ਇੱਕ ਐਗਜ਼ਾਮਪਲ ਦੇ ਲਈਏ, ਜੇ ਕਾਮਰੇਡ ਨੇ ਉਹ ਨਸ਼ਿਆਂ ਤੇ ਥਰੂ ਆਊਟ ਮੈਂ ਵੀ ਕੀਤੇ ਨੇ ਪਲੇ, ਅਸੀਂ ਸਾਨੂੰ ਸਰਕਾਰ ਵੱਲੋਂ ਵੀ ਮਿਲਦੇ ਨੇ, ਫਾਰਮੈਲਿਟੀ ਕਰਦੇ ਹਾਂ ਅਸੀਂ, ਮੈਂ ਵੀ ਕੀਤੇ ਨੇ ਡੇਢ ਦੋ ਸਾਲ ਅਸੀਂ ਨੁੱਕੜ ਨਾਕੜ ਜੇ ਬਹੁਤ ਕੁਝ ਕੀਤਾ, ਕਿਉਂਕਿ ਸਾਨੂੰ ਇਹ ਹੁੰਦਾ ਸੀ ਵੀ ਚਲੋ ਡੇਢ ਦੋ ਸੌ ਤਿੰਨ ਸੌ ਰੁਪਇਆ ਮਿਲ ਜੇ ਕਾਲਜ ਟਾਈਮ 'ਚ, ਹੈ ਨਾ, ਵੀ ਸਾਡਾ ਦਿਨ ਨਿਕਲ ਜਾਣਾ, ਪੰਜ ਪਲੇ ਕਰਾਂਗੇ ਤਾਂ ਸਾਡਾ ਹਜ਼ਾਰ ਰੁਪਇਆ ਬਣ ਜਾਣਾ, ਵਧੀਆ, ਹੈ ਨਾ। ਪਰ ਜੇ ਗੱਲ ਕਰੀਏ ਨਸ਼ਿਆਂ ਦੀ, ਜਿਹੜੇ ਉਹੀ ਐਕਟਰਸ ਨਸ਼ਿਆਂ ਦੀ ਸਾਰਾ ਦਿਨ ਨਸ਼ੇ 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 ਬੰਦ ਕਰੋ, ਸ਼ਰਾਬ ਬੜੀ ਮਾੜੀ ਹੈ, ਸ਼ਰਾਬ ਬੜੀ ਮਾੜੀ ਹੈ, ਸ਼ਰਾਬ ਨੇ ਘਰ ਪੱਟਤਾ, ਇਦਾਂ ਦੇ ਕਈ ਪਲੇ ਨੇ, ਉਹੀ ਡਾਇਰੈਕਟਰ ਉਹੀ ਐਕਟਰਸ ਇਕੱਠੇ ਹੋ ਕੇ ਸ਼ਾਮ ਨੂੰ ਪੀ ਰਹੇ ਹੁੰਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਹੀ ਫਿਰ ਕੁੱਟਮਾਰ ਦੀ ਗੱਲ ਵੀ ਚੱਲਦੀ ਹੈ। ਲੋਕਾਂ ਨੂੰ, ਸਮਾਜ ਨੂੰ ਦੱਸਿਆ ਜਾਂਦਾ ਤੁਸੀਂ ਮਿਲ ਕੇ ਰਹਿਣਾ ਕਿਵੇਂ ਹੈ, ਜ਼ਾਤਾਂ ਤੋਂ ਦੂਰ ਕਿਵੇਂ ਰਹਿਣਾ। ਇੱਕ ਵਾਰੀ ਕਾਮਰੇਡਾਂ ਦੀ ਜਿਹੜੀ ਇਪਟਾ ਜਿਹੜੀ ਹੈਗੀ ਹੈ ਸੰਸਥਾ, ਉਹਨਾਂ ਦੇ ਵਿੱਚ ਮੈਂ ਬੈਠਾ ਸੀ, ਉਹ ਤੇ ਗੱਲ ਕੀਤੀ, ਮੈਂ ਇਹੀ ਗੱਲ ਕੀਤੀ, ਸਾਰੇ ਧਰਮਾਂ ਦੀ ਇਹ ਗੱਲ ਹੈ, ਈਵਨ ਸਿੱਖ ਧਰਮ ਦੀ ਵੀ ਇਹ ਗੱਲ ਹੈ, ਪਰ ਇਹ ਕਹਿੰਦੇ ਅਸੀਂ ਇਨਸਾਨੀਅਤ ਦੀ ਗੱਲ ਕਰਦੇ ਹਾਂ, ਅਸੀਂ ਹਿਊਮੈਨਿਟੀ ਦੀ ਗੱਲ ਕਰਦੇ ਹਾਂ। ਇਹਨਾਂ ਦੇ ਵਿੱਚ ਵੀ ਹਿਊਮੈਨਿਟੀ ਦੀ ਗੱਲ, ਜਿਹੜਾ ਧੱਕਾ ਕਰ ਜੇ ਕੋਈ ਕਰ ਜੇ, ਜੇ ਆਪਸ 'ਚ ਮੁੰਡਾ ਕੁੜੀ ਜੇ ਕੋਈ ਵਿਆਹ ਕਰਾਉਣਾ ਚਾਹ ਰਹੇ ਹੋਣ, ਲਵ ਮੈਰਿਜ ਕਰਾ ਕਰਵਾ ਲੈਣ ਕਰਵਾ ਲੈਣ, ਪਰ ਜਦੋਂ ਇਹ ਮਜ਼ਦੂਰਾਂ ਦੀ ਗੱਲ ਕਰਦੇ ਤਾਂ ਮਜ਼ਦੂਰਾਂ ਦੇ ਮੁੰਡੇ ਨੂੰ ਕਦੇ ਇਹਨਾਂ ਨੂੰ ਕਿਸੇ ਨੂੰ ਇੱਕ ਨੂੰ ਪੁੱਛਿਓ ਕਿ ਤੁਸੀਂ ਆਪ ਕੁੜੀ ਕਿਸੇ ਨੂੰ ਦਿੱਤੀ ਹੈ? ਦਲਿੱਤਾਂ ਨੂੰ ਕਦੇ ਆਪ ਕੁੜੀ ਦਿੱਤੀ ਹੈ? ਚਲੋ ਦਲਿਤ ਸੋਹਣਾ ਹੋਵੇ, ਨੌਕਰੀ ਲੱਗਿਆ ਹੋਵੇ, ਫੋਰਨ ਵੀ ਗਿਆ ਹੋਵੇ, ਜ਼ਮੀਨ ਵੀ ਹੋਵੇ, ਗੱਡੀਆਂ ਵੀ ਹੋਣ, ਉਹਨੂੰ ਕਿਸੇ ਨੇ ਆਪ ਜਾ ਕੇ ਕੁੜੀ ਦਿੱਤੀ ਹੈ ਕਿਸੇ ਨੇ? ਕਾਮਰੇਡਾਂ ਦੀ ਇਕੱਲਿਆਂ ਦੀ ਗੱਲ ਕਰ ਲਈਏ, ਉਹ ਸਿਰਫ ਤੇ ਸਿਰਫ ਸਟੇਜੀ ਗੱਲਾਂ, ਸਟੇਜ ਤੇ ਹੀ ਹੁੰਦਾ ਉਹ ਸਾਰਾ ਕੁਝ, ਕਿਸੇ ਨੂੰ ਇੰਪ੍ਰੈਸ ਕਰਨ ਲਈ ਹੀ ਹੁੰਦਾ। ਥੀਏਟਰ ਵਾਲਿਆਂ ਦਾ ਜ਼ਿਆਦਾਤਰ ਫੋਕਸ ਕੀ ਹੁੰਦਾ ਕਿ ਇਹ ਥੀਏਟਰ ਤੋਂ ਬਾਅਦ ਸਾਨੂੰ ਫਿਰ ਫਿਲਮਾਂ ਮਿਲਣ, ਥੀਏਟਰ ਤੋਂ ਸਾਨੂੰ ਐਕਟਿੰਗ ਆਊਗੀ, ਉਸ ਤੋਂ ਬਾਅਦ ਫਿਲਮਾਂ ਮਿਲਣ। ਕਿੰਨੇ ਐਕਟਰਸ ਨੇ, ਕਿਹਦਾ ਕਿਹਦਾ ਨਾਮ ਲਈ, ਸਾਰੇ ਥੀਏਟਰ ਤੋਂ ਨੇ, ਨੱਬੇ ਪਰਸੈਂਟ ਥੀਏਟਰ ਤੋਂ ਨੇ ਜਿਹੜੇ ਹੁਣ ਐਕਟਰਸ ਨੇ। ਪਰ ਫਿਲਮਾਂ 'ਚ ਜਦੋਂ ਲਿਆ ਜਾਂਦਾ ਹੈ, ਉਹਨਾਂ ਨੂੰ ਬਹੁਤ ਛੋਟੇ ਛੋਟੇ ਕਰੈਕਟਰ ਦਿੱਤੇ ਜਾਂਦੇ ਆ ਤੇ ਸੱਤਰ ਪਰਸੈਂਟ ਅੱਸੀ ਪਰਸੈਂਟ ਜਿਹੜਾ ਹੁੰਦਾ ਉਹ ਸਿਫਾਰਸ਼ੀ ਹੁੰਦੇ ਨੇ। ਸੁਹੱਪਣ ਦੇਖ ਕੇ ਜਾਂ ਪੈਸਾ ਦੇਖ ਕੇ ਕਰੈਕਟਰ ਦਿੱਤਾ ਜਾਂਦਾ। ਤਾਂ ਹੀ ਤਾਂ ਸਾਡੇ ਵਰਗਿਆਂ ਤੋਂ ਫਿਰ ਡਬਿੰਗ ਕਰਵਾਈ ਜਾਂਦੀ ਹੈ ਵੀ ਐਕਟਿੰਗ ਹੁਣ ਲਿਪ ਸਿੰਕ ਨਹੀਂ ਹੋਣਾ ਨਾ, ਐਕਟਿੰਗ ਉਹ ਤੋਂ ਕਰਵਾ ਲਈ ਜਾਂਦੀ ਹੈ। ਮੁੜ ਕੇ ਫਿਰ ਗਲਤੀਆਂ ਛੁਪਾਉਣ ਲਈ ਫਿਰ ਸਾਨੂੰ ਬੁਲਾਇਆ ਜਾਂਦਾ ਕਿ ਆਜੋ ਜੀ ਹੁਣ ਇਹਨਾਂ ਦੀ ਗਲਤੀਆਂ, ਹਨਾ, ਵੀ ਅੱਠ ਦਸ ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ, ਪਤਾ ਹੁੰਦਾ ਵੀ ਯਾਰ ਇਸ ਬੰਦੇ ਨੇ ਡਬਿੰਗ ਕੀਤੀ ਹੈ। ਹਿੰਦੀ ਫਿਲਮਾਂ 'ਚ ਚਲੋ ਮੁਸ਼ਕਲ ਆਉਂਦੀ ਹੈ, ਪਰ ਪੰਜਾਬੀ ਫਿਲਮਾਂ ਦਾ ਤਾਂ ਸਿੱਖ ਕਰੈਕਟਰ ਨੂੰ, ਸਰਦਾਰ ਕਰੈਕਟਰ ਨੂੰ ਕੋਈ ਨਾ ਕੋਈ ਕਰੈਕਟਰ ਦਿੱਤਾ ਹੀ ਜਾ ਸਕਦਾ ਨਾ। ਉੱਥੇ ਉਹਨਾਂ ਨੂੰ ਨਕਲੀ ਦਾੜੀਆਂ ਲਾ ਕੇ ਖੜਾ ਦਿੱਤਾ ਜਾਂਦਾ ਅੱਜ ਵੀ। ਹੁਣ ਵੀ ਨਕਲੀ ਦਾੜੀਆਂ, ਨਕਲੀ ਮੁੱਛਾਂ, ਉਹ ਕੀ ਕਰ ਲੈਣ, ਕੀ ਕਰੈਕਟਰ ਕੱਢ ਕੇ ਦਿਖਾ ਦੇਣਗੀਆਂ। ਜਾਂ ਹੁਣ ਜਿਹਨੂੰ ਪੰਜਾਬੀਅਤ ਬਾਰੇ ਪਤਾ ਨਹੀਂ, ਉਹ ਬੋਲ ਪੰਜਾਬੀ ਦੀ ਉਹ ਗੱਲ ਕਰ ਲਓ, ਜਿਹੜਾ ਠੇਠ ਪੰਜਾਬੀ 'ਚ ਅਸੀਂ ਡਾਇਲਾਗ ਬੋਲਣਾ, ਉਹ ਬੰਬੇ ਤੋਂ ਬੁਲਾ ਕੇ ਕਿਵੇਂ ਬੁਲਵਾ ਲੈਣਗੇ? ਉਹਨੂੰ ਸਿਖਾਇਆ ਜਾਊਗਾ ਫੇਰ ਕਿਤੇ ਜਾ ਕੇ। ਜਾਂ ਤਾਂ ਐਕਟਰ ਕਮਾਲ ਦਾ, ਇਰਫਾਨ ਖਾਨ ਦੀ ਇੱਕ ਫਿਲਮ ਸੀਗੀ ਕਿੱਸਾ, ਉਹਦੇ ਵਿੱਚ ਉਹਨੂੰ ਚਲੋ ਦਾੜੀ ਮੁੱਛਾਂ ਲਾਈਆਂ ਗਈਆਂ, ਪਰ ਉਸ ਬੰਦੇ ਨੇ ਟ੍ਰੇਨਿੰਗ ਲਈ। ਉਹ ਆਮ ਲੋਕਾਂ 'ਚ ਵਾਇਰਲ ਨਹੀਂ ਹੋਈ ਫਿਲਮ, ਬਹੁਤ ਘੱਟ ਲੋਕਾਂ ਨੂੰ ਪਤਾ, ਜਿਹੜੇ ਸਾਹਿਤ ਨਾਲ ਜੁੜੇ ਹੋਣਗੇ ਜਾਂ ਥੀਏਟਰ ਨਾਲ ਜੁੜੇ ਹੋਣਗੇ ਉਹਨਾਂ ਲੋਕਾਂ ਲਈ ਸੀਗੀ ਫਿਲਮ, ਆਮ ਕਮਰਸ਼ੀਅਲ ਫਿਲਮ ਨਹੀਂ ਸੀ ਉਹ। ਉਸ ਟੀਮ ਨਾਲ ਵੀ ਮੈਂ ਕੰਮ ਕੀਤਾ। ਸੋ ਮੁਸ਼ਕਲਾਂ ਵੀ ਆਉਂਦੀਆਂ ਨੇ। ਜੇ ਥੀਏਟਰ ਦੀ ਗੱਲ ਕਰ ਲਈਏ ਤਾਂ ਥੀਏਟਰ ਦੇ ਵਿੱਚ ਮਾਨਸਿਕਤਾ ਜਿਹੜੀ ਹੈਗੀ ਆ ਉਹ ਫਿਰ ਵੀ ਉੱਥੇ ਹੀ ਪੰਜ ਸੌ ਸਾਲ ਪੁਰਾਣੀ ਹੋਈ ਹੈ। ਥੀਏਟਰ ਨੂੰ ਵੀ ਯੂਜ਼ ਕੀਤਾ ਯੂਜ਼ ਹੀ ਕੀਤਾ ਜਾਂਦਾ। ਜਿਹੜਾ ਅਸੀਂ ਇਹ ਅੱਜ ਸਟੇਜ ਬਣੀ ਹੈ, ਇਹ ਸਟੇਜ ਤਾਂ ਹੀ ਹੈ ਨਾ ਅਸੀਂ ਲੋਕਾਂ ਨੂੰ ਅਵੇਅਰ ਕਰੀਏ। ਲੋਕਾਂ ਨੂੰ ਅਵੇਅਰ ਕਰਨ ਤੱਕ ਸੀਮਿਤ ਰਹਿ ਜਾਂਦੇ ਹਾਂ, ਕਿਉਂਕਿ ਜਦੋਂ ਸਾਡੇ ਮਨ 'ਚ ਕੋਈ ਗੱਲ ਹੈ ਨਹੀਂ, ਜਦੋਂ ਸਾਡੇ ਆਪਣੇ ਅੰਦਰ ਉਹ ਆਵਾਜ਼ ਨਹੀਂ ਉੱਠੀ ਨਾ, ਅੰਦਰੋਂ ਆਵਾਜ਼ ਨਹੀਂ ਉੱਠਦੀ, ਉਦੋਂ ਤੱਕ ਜਿਹੜਾ ਸਾਹਮਣੇ ਵਾਲਾ ਸਰੋਤਾ ਕੁਝ ਟਾਈਮ ਲਈ ਰੋ ਲਊਗਾ, ਇਮੋਸ਼ਨਲ ਹੈ ਨਾ ਹੋ ਕੇ, ਇਮੋਸ਼ਨਲੀ ਦੂਸਰਿਆਂ ਨੂੰ ਅਟੈਚ ਕਰਕੇ ਥੋੜੀ ਦੇਰ ਲਈ ਖੁਸ਼ ਕਰ ਲਊਗਾ ਜਾਂ ਕਾਮੇਡੀ ਕਰਕੇ ਹਸਾ ਲਊਗਾ ਜਾਂ ਰਵਾ ਲਊਗਾ, ਪਰ ਅਸਰ ਨਹੀਂ ਹੋਣਾ, ਉਹਨੇ ਕੁਝ ਟਾਈਮ ਲਈ ਰਹਿਣਾ ਉਹ ਅਸਰ। ਥੀਏਟਰ 'ਚ ਵੀ ਹੈਗੇ ਨੇ ਬਹੁਤ ਅੱਛੇ ਇਨਸਾਨ ਹੈਗੇ ਨੇ, ਡਾਕਟਰ ਸਾਹਿਬ ਸਿੰਘ ਦੀ ਗੱਲ ਕਰ ਲਓ, ਉਹ ਬਹੁਤ ਵਧੀਆ ਨੇ, ਉਹਨਾਂ ਦੇ ਲਿਖਤ ਬਹੁਤ ਸੋਹਣੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਨਾਲ ਮੈਨੂੰ ਇੱਕ ਇਸ ਗੱਲ ਦਾ ਹਮੇਸ਼ਾ ਗਿਲਾ ਰਿਹਾ, ਮੇਰੇ ਫੇਵਰਟ ਨੇ, ਮੇਰੇ ਸਤਿਕਾਰਯੋਗ ਨੇ, ਵੱਡੇ ਆ, ਮੇਰੇ ਪਿਓ ਸਮਾਨ ਨੇ ਉਹ, ਕਿ ਜਿਵੇਂ ਹੁਣ ਕੌਮੀ ਇਨਸਾਫ ਮੋਰਚੇ ਦੀ ਗੱਲ ਹੈ, ਉਹਨਾਂ ਨੂੰ ਇੱਥੇ ਪਹੁੰਚਣਾ ਚਾਹੀਦਾ। ਜੇ ਕਮਿਊਨਿਸਟ ਕਹਿੰਦੇ ਨੇ ਤਾਂ ਹਿਊਮੈਨਿਟੀ ਦੀ ਗੱਲ ਤਾਂ ਹੈ ਹੀ ਹੈ ਨਾ, ਚਾਹੇ ਉਹਨਾਂ ਨੇ ਕੁਝ ਵੀ ਕੀਤਾ ਹੋਵੇ। ਜੇ ਪਾਣੀਆਂ ਦੀ ਗੱਲ ਚੱਲਦੀ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਚੱਲੇ, ਉਹ ਤੇ ਬੜੀ ਦੇਰ ਬਾਅਦ ਬੋਲਦੇ ਆ। ਜੇ ਭਾਖੜਾ ਦੀ ਗੱਲ ਚੱਲੇ ਫਿਰ ਵੀ ਬੜੀ ਦੇਰ ਬਾਅਦ ਬੋਲਦੇ ਆ, ਉਹ ਵੀ ਚਾਰ ਹੋਰ ਲੋਕਾਂ ਨੂੰ ਦੇਖ ਕੇ। ਜਦੋਂ ਫੇਸਬੁੱਕ ਤੇ ਹਰ ਬੰਦਾ ਕਮੈਂਟ ਕਰ ਰਿਹਾ, ਤੁਹਾਨੂੰ ਉਸ ਤੋਂ ਪਹਿਲਾਂ ਪੋਸਟ ਪਾਣੀ ਚਾਹੀਦੀ ਹੈ। ਕਮੈਂਟਾਂ ਨੂੰ ਦੇਖਣ ਤੋਂ ਬਾਅਦ ਕਿਉਂ ਤੁਸੀਂ ਪੋਸਟ ਪਾਉਂਦੇ ਹੋ?
ਜਿਹੜੇ ਮੁੱਦਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਾਮਰੇਡਾਂ ਨੂੰ ਇਹਦੇ ਤੋਂ ਸਮੱਸਿਆ ਕੀ ਹੈ? ਜੇ ਜੇ ਆਵਾਮ ਗੱਲ ਕਰਦੀ ਹੈ, ਪੰਜਾਬ ਪੱਖੀ ਜਿਹੜੇ ਸੁਹਿਰਦ ਲੋਕ ਉਹਨਾਂ ਮਸਲਿਆਂ ਨੂੰ ਲੈ ਕੇ ਹੱਲ ਕਰਨਾ ਚਾਹੁੰਦੇ ਨੇ, ਤੇ ਫਿਰ ਜਿਹੜੀਆਂ ਕਾਮਰੇਡੀ ਇਸ ਤਰ੍ਹਾਂ ਦੀਆਂ ਧਿਰਾਂ ਜਿਹੜੇ ਆਪਣੇ ਆਪ ਨੂੰ ਬਹੁਤ ਸੁਹਿਰਦ ਮੰਨਦੇ ਨੇ, ਉਹਨਾਂ ਨੂੰ ਸਮੱਸਿਆ ਕੀ ਹੈ? ਬੋਲਦੇ ਕਿਉਂ ਨਹੀਂ ਆ? ਜਾਗਰੂਕਤਾ ਲੋਕਾਂ ਦੇ ਵਿੱਚ ਇਹਨਾਂ ਪੱਖਾਂ ਨੂੰ ਲੈ ਕੇ ਕਿਉਂ ਨਹੀਂ ਜਾਂਦੇ?
ਉਹਨਾਂ ਨੂੰ ਪੁੱਛੂਗਾ ਕੌਣ ਫਿਰ? ਉਹਨਾਂ ਦੀ ਪੁੱਛ ਪੜਤਾਲ ਕਿਵੇਂ ਹੋਊਗੀ?
ਉਹ ਲੋਕਾਂ ਤੋਂ, ਉਹ ਪੰਜਾਬ ਤੋਂ ਡਿਫਰੈਂਟ ਆਪਣੇ ਆਪ ਨੂੰ ਕਰਕੇ ਤਾਂ ਦਿਖਾਉਂਦੇ ਨੇ ਨਾ ਕਿ ਅਸੀਂ ਦੁਨੀਆ ਭਰ ਦੇ ਅਲੱਗ ਹਾਂ। ਪੰਜਾਬ 'ਚ ਵੀ ਇਹੋ ਜਿਹੀ ਗੱਲ ਨਹੀਂ ਕਰੋ ਜੀ। ਹੁਣ ਇੱਥੇ ਹੀ ਜੇ ਯੂਪੀ ਬਿਹਾਰ ਦੇ ਭਈਆਂ ਨੂੰ ਕੁੱਟ ਕੇ ਵੀਡੀਓ ਬਣਾ ਦਿੱਤੀ ਜਾਵੇ, ਸਰਦਾਰ ਕੁੱਟ ਦੇਣ, ਕਿਸੇ ਕਿਸੇ ਰੀਜ਼ਨ ਕਰਕੇ ਲੜਾਈ ਹੋ ਜਾਵੇ, ਫਿਰ ਉਹ ਵੀਡੀਓ ਵਾਇਰਲ ਹੋ ਜਾਣੀ ਹੈ। ਯੂਪੀ ਬਿਹਾਰ ਦੇ ਆ ਕੇ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਆ ਕੇ ਇਹ ਕਹਿਣ ਵੀ ਸ਼ਮਸ਼ਾਨ ਬਣਾ ਦੇਂਗੇ, ਉੱਥੇ ਉਹੀ ਜਿਹੜੇ ਕਾਮਰੇਡ ਲੋਕ ਨੇ ਉਹ ਬੋਲਣਗੇ ਨਹੀਂ। ਇਹ ਕਾਮਰੇਡ ਕਾਮਰੇਡ ਕਿਸਾਨਾਂ ਨਾਲ ਤੁਰ ਪੈਂਦੇ ਆ ਤੇ ਮਜ਼ਦੂਰਾਂ ਨੂੰ ਪਿੱਛੇ ਲਾ ਲੈਂਦੇ ਆ। ਮੁੜ ਕੇ ਮਜ਼ਦੂਰਾਂ ਦੀ ਉਹ ਆਪ ਹੀ ਗੱਲ ਨਹੀਂ ਕਰਦੇ, ਫਿਰ ਕਿਸਾਨਾਂ ਦੀ ਗੱਲ ਕਰਦੇ, ਕਿਉਂਕਿ ਰੋਟੀ ਜੁੜੀ ਹੋਈ ਹੈ ਨਾਲ, ਚਾਹੇ ਉਹ ਕੋਈ ਵੀ ਸਿੰਗਰ ਹੋਵੇ, ਪੰਜਾਬੀ ਸਿੰਗਰ ਸਾਰੇ ਹੀ। ਹੁਣ ਪੱਚੀ ਲੱਖ ਤਾਂ ਉਹਨਾਂ ਨੂੰ ਉਹੀ ਦਊਗਾ ਨਾ ਜਿਹੜਾ ਇੱਕ ਕਿਸਾਨ ਹੋਊਗਾ। ਕਿਸਾਨਾਂ ਨਾਲ ਤਾਂ ਹੀ ਗਏ ਨਾ ਉਹ। ਪੱਚੀ ਲੱਖ, ਛੱਬੀ ਲੱਖ, ਦਸ ਲੱਖ, ਵੀਹ ਲੱਖ, ਪੰਜ ਲੱਖ, ਜਿੰਨੇ ਵੀ ਇੱਕ ਸਿੰਗਰ ਲੈਂਦੇ ਐ, ਕਿਸਾਨਾਂ ਨਾਲ ਤਾਂ ਹੀ ਗਏ ਨਾ। ਕਿਸਾਨ ਆਪਣੀ ਵਾਢੀ ਕਰੂਗਾ, ਫਿਰ ਇਹਨਾਂ ਨੂੰ ਸਿੰਗਰਾਂ ਨੂੰ ਬੁਲਾਊਗਾ, ਆਪਣੇ ਮੁੰਡਿਆਂ ਬੱਚਿਆਂ ਦੇ ਵਿਆਹ ਕਰਾਊ, ਫਿਰ ਇਹਨਾਂ ਨੂੰ ਪੈਸੇ ਮਿਲਣਗੇ। ਹੁਣ ਇੱਥੋਂ ਕੀ ਮਿਲਣਾ? ਇੱਥੇ ਤਾਂ ਸਿੰਗਰਾਂ ਦੀ ਗੱਲ ਛੱਡੋ, ਇਹ ਤੇ ਕੌਮੀ ਇਨਸਾਫ ਮੋਰਚੇ ਦੀ ਗੱਲ ਹੈ ਨਾ। ਸਾਡੇ ਸਿੱਖ ਕੌਮ ਦੇ ਰਾਗੀ ਕਿੰਨੇ ਪਹੁੰਚੇ ਨੂੰ ਤੁਸੀਂ ਇਹ ਦੇਖ ਲਓ, ਅੱਠ ਦਸ ਦਿਨ ਦੇ ਵਿੱਚ ਅਸੀਂ ਹਰ ਰੋਜ਼ ਸ਼ਾਮ ਨੂੰ ਕੀਰਤਨ ਕਰ ਰਹੇ, ਰੋਜ਼ ਆਉਂਦਾ ਮੈਂ, ਤੇ ਅਸੀਂ ਕਰਦੇ ਹਾਂ। ਫਿਰ ਲੋਕਲ ਚੰਡੀਗੜ੍ਹ ਮੋਹਾਲੀ 'ਚ ਲੱਗਿਆ ਹੋਇਆ ਮੋਰਚਾ, ਇੱਥੇ ਵਾਲੇ ਰਾਗੀ ਸਿੰਘ ਵੀ ਨਹੀਂ ਆ ਰਹੇ। ਸਿੰਗਰਾਂ ਦੀ ਤਾਂ ਹਜੇ ਗੱਲ ਦੂਰ ਦੀ ਹੈ। ਇੱਥੇ ਤਾਂ ਸਾਰਾ ਸਾਰੇ ਪੰਜਾਬ 'ਚੋਂ ਇੱਥੇ ਚੰਡੀਗੜ੍ਹ ਮੋਹਾਲੀ 'ਚ ਹੀ ਰਹਿੰਦੇ ਆ ਸਾਰੇ ਸਿੰਗਰ, ਥੀਏਟਰ ਵਾਲੇ, ਐਕਟਰ ਜੋ ਵੀ ਹੈ, ਕਿਉਂਕਿ ਕੌਮ ਦਾ ਦਰਦ ਸਾਡੇ ਵਿੱਚੋਂ ਅੰਦਰੋਂ ਖਤਮ ਹੁੰਦਾ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਲਈ ਉਹਨਾਂ ਰਿਸਪੈਕਟ, ਪਿਆਰ ਜਿਹੜਾ ਹੈਗਾ ਉਹ ਸਾਡੇ ਅੰਦਰ ਨਹੀਂ ਹੈਗਾ। ਇਹ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਉਹਨਾਂ ਦੇ ਅੰਦਰ ਉਹ ਪਨਪਦੀਆਂ ਨਹੀਂ।
ਬਾਈ, ਤੁਸੀਂ ਸਿੱਖੀ ਖਿਆਲਾਤ ਵਾਲੇ ਹੋ, ਤਾਂ ਆਮ ਕਰਕੇ ਪਿਛਲੇ ਲੰਬੇ ਸਮੇਂ ਦੀ ਗੱਲ ਕਰੀਏ ਤਾਂ ਗੁਰੂ ਸਾਹਿਬਾਨ ਦੇ ਜਿਹੜੇ ਪਾਵਨ ਕਿਰਦਾਰ ਦੇ ਉੱਪਰ ਫਿਲਮਾਂ ਦਾ ਫਿਲਮਾਂਕਣ ਕਰਨ ਦਾ ਜਿਹੜਾ ਸੀ ਯਤਨ ਵੀ ਕੀਤਾ ਗਿਆ, ਜਿਹੜੀਆਂ ਸੁਹਿਰਦ ਸਿੱਖਾਂ ਦੀਆਂ ਧਿਰਾਂ ਨੇ ਉਹਨਾਂ ਦੇ ਵੱਲੋਂ ਰੋਕ ਵੀ ਬਹੁਤ ਤਕੜੇ ਹੋ ਕੇ ਲਾਮਬੰਦੀ ਕਰਕੇ ਰੁਕ ਲਗਵਾਈ ਗਈ। ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਕਿਰਦਾਰ ਨੂੰ ਫਿਲਮਾਂ ਦੇ ਵਿੱਚ ਪੇਸ਼ਕਾਰੀ ਕਰਨਾ ਜਾਇਜ਼ ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ ਨਹੀਂ ਜੀ, ਮੈਂ ਇਸ ਇਸ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਹੈਗਾ। ਕਿਰਦਾਰ, ਕਰੈਕਟਰ ਹੁੰਦਾ ਨਾ ਜਿਹੜਾ, ਉਹ ਬਹੁਤ ਉੱਚਾ ਹੁੰਦਾ। ਗੁਰੂ ਅਸੀਂ ਬਣ ਹੀ ਨਹੀਂ ਸਕਦੇ, ਭਾਵੇਂ ਉਹ ਕਿਰਦਾਰ ਕਰਕੇ, ਭਾਵੇਂ ਉਹ ਐਕਟਿੰਗ ਕਰਨੀ ਤਾਂ ਵੀ ਨਹੀਂ ਅਸੀਂ ਕਰ ਸਕਦੇ, ਸਾਨੂੰ ਕਰਨਾ ਚਾਹੀਦਾ ਹੀ ਨਹੀਂ। ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਤੁਹਾਨੂੰ ਮੈਂ। ਮੈਂ ਮਹਾਰਾਜਾ ਰਣਜੀਤ ਸਿੰਘ ਸੀਰੀਅਲ ਸੀਗਾ ਉਹਦਾ, ਉਹਦੀ ਡਾਇਰੈਕਸ਼ਨ ਟੀਮ 'ਚ ਰਿਹਾ, ਛੇ ਕੁ ਮਹੀਨੇ ਚੱਲਿਆ ਉਹ। ਮੇਰੀ ਉਹਨਾਂ ਨਾਲ ਹਰ ਰੋਜ਼ ਲੜਾਈ ਰਹਿੰਦੀ ਸੀ। ਜਦੋਂ ਬੰਬੇ ਸੀ ਮੈਂ, ਕੰਟੀਲੋ ਪਿਕਚਰ ਨਾਲ ਮੈਂ ਕੰਮ ਕਰ ਰਿਹਾ ਸੀ, ਉਦੋਂ ਇੱਥੇ ਵਾਲੇ ਨਾਲ ਲੜਾਈ ਰਹਿੰਦੀ ਸੀ ਮੇਰੀ, ਕਿਉਂਕਿ ਇਹ ਕਹਿੰਦੇ ਸੀ ਅਸੀਂ ਕੇਸ ਕਰਾਂਗੇ, ਉਹ ਕਰਾਂਗੇ, ਉਹ ਕਰਾਂਗੇ। ਉੱਥੇ ਰਹਿ ਕੇ ਇਹਨਾਂ ਨਾਲ ਲੜਦਾ ਸੀ ਵੀ ਯਾਰ ਕੁਛ ਦਿਖਾ ਰਹੇ ਆ ਇਹ ਨੈਸ਼ਨਲ ਲੈਵਲ ਤੇ, ਕੁਛ ਦਿਖਾ ਲੈਣ ਦਿਓ, ਵੀ ਮੈਂ ਖੜਾ, ਕੋਈ ਗੱਲ ਨਹੀਂ, ਆ ਜਾਓ ਫਿਰ, ਹੈ ਨਾ। ਸ਼ੇਰੇ ਪੰਜਾਬ ਤੇ ਜੇ ਸੀਰੀਅਲ ਬਣ ਰਿਹਾ, ਕੁਛ ਚੰਗੀ ਚੀਜ਼ ਸਭ ਲੋਕਾਂ ਨੂੰ ਨਾਮ ਤਾਂ ਪਤਾ ਲੱਗੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਈ ਚੀਜ਼ ਹੈ ਤੇ ਉਹਦਾ ਕੋਈ ਰਾਜ ਹੈ। ਉੱਥੇ ਮੈਂ ਉਹਨਾਂ ਨਾਲ ਲੜਦਾ ਰਹਿੰਦਾ ਸੀ। ਸੀਰੀਅਲ ਵਾਲੇ ਇਹ ਸ਼ੋਅ ਕਰਨ ਤੇ ਲੱਗੇ ਹੋਏ ਸੀ ਕਿ ਹਿੰਦੁਸਤਾਨ ਦਾ ਰਾਜਾ ਸੀ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ। ਉਹ ਇਹ ਸ਼ੋਅ ਕਰਨ ਤੇ ਲੱਗੇ ਹੋਏ ਸੀ ਵੀ ਦੇਸ਼ ਦਾ ਇੱਕ ਬਹੁਤ ਵਧੀਆ ਰਾਜਾ ਸੀ।
ਤੇ ਹਿੰਦੂਕਰਨ ਕਰ ਰਹੇ ਸੀ ਉਹ ਵਿੱਚ ਵਿੱਚ, ਮੈਨੂੰ ਲੜਨਾ ਪੈਂਦਾ ਉੱਥੇ, ਉਹਨਾਂ ਨਾਲ ਲੜਨਾ ਪੈ ਰਿਹਾ ਸੀ, ਇੱਥੇ ਇਹਨਾਂ ਨਾਲ ਲੜਨਾ ਪੈ ਰਿਹਾ ਸੀ। ਉੱਥੇ ਇੱਕ ਬੇਬੇ ਦਿਖਾਈ ਹੈ ਜਿਹੜੀ ਪਾਠ ਸਿਖਾਉਂਦੀ ਹੈ ਮਹਾਰਾਜਾ ਰਾਜਾ ਰਣਜੀਤ ਸਿੰਘ ਨੂੰ। ਉਹ ਕਰੈਕਟਰ ਦੇ ਵਿੱਚ ਉਹਨੂੰ ਪੂਰਾ ਚਿੱਟਾ ਬਾਣਾ ਪਾਇਆ ਹੋਇਆ, ਸਿਰ ਢੱਕ ਕੇ ਰੱਖਦੀ ਹੈ। ਹੁਣ ਉਸੇ ਬਾਣੇ 'ਚ ਸਿਗਰਟ ਪੀਵੇ ਉਹ। ਮੈਂ ਤਾਂ ਇੱਕ ਆਮ ਇਨਸਾਨ ਸੀ, ਮੈਨੂੰ ਕੱਢ ਕੇ ਕਿਸੇ ਹੋਰ ਨੂੰ ਰੱਖ ਦਿੰਦੇ, ਉਹ ਲਾ ਦਿੰਦੇ ਡਿਊਟੀ, ਔਰ ਉਹਨਾਂ ਨੇ ਕੀਤਾ ਵੀ ਦੋ ਵਾਰ, ਦੂਜੀ ਵਾਰੀ ਫੇਰ ਮੈਨੂੰ ਹੀ ਬੁਲਾਇਆ। ਉੱਥੇ ਮੈਂ ਮੈਂ ਉਹਨਾਂ ਨੂੰ ਕਹਿ ਤਾ ਕਿ ਜੇ ਜੇ ਜਦੋਂ ਤੁਸੀਂ ਇਸ ਕਰੈਕਟਰ 'ਚ ਆ ਗਏ, ਫਿਰ ਤੁਸੀਂ ਸਿਗਰਟ ਨਾ ਪੀਓ। ਫਿਰ ਜਿਹੜੀਆਂ ਉਹ ਸਿੱਖ ਰਾਣੀਆਂ ਦਿਖਾਈਆਂ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਜੀ ਦਿਖਾਏ, ਭੂਆ ਜੀ ਦਿਖਾਏ, ਜਾਂ ਜਿਹੜੇ ਪਰਿਵਾਰਕ ਮੈਂਬਰ ਦਿਖਾਏ, ਉਹਨਾਂ ਦੇ ਕੱਪੜੇ ਬੜੇ ਗਲਤ ਟਾਈਪ ਦੇ ਹੁੰਦੇ ਸੀ। ਹੁਣ ਉੱਥੇ ਮੈਨੂੰ ਲੜਾਈ ਕਰਨੀ ਪਈ ਇੱਕ ਕਰੈਕਟਰ ਲਈ। ਗਜਨੀ ਨੇ ਆਪਣੀ ਗਜਨੀ ਲੁੱਕ ਬਣਾਈ, ਆਮਿਰ ਖਾਨ ਨੇ ਆਪਣੀ ਲੁੱਕ ਬਣਾਉਂਦਾ ਹੈ, ਸਲਮਾਨ ਖਾਨ ਆਪਣੀ ਲੁੱਕ ਬਣਾਉਂਦਾ ਹੈ, ਸੁਲਤਾਨ ਹੋਵੇ ਜਾਂ ਜਿਹੜੀਆਂ ਵੀ ਫਿਲਮਾਂ ਚੱਲਦੀਆਂ ਨੇ। ਉੱਥੇ ਉਹਨਾਂ ਨੂੰ ਕਿਹਾ ਮੈਂ ਕਿ ਜਦੋਂ ਤੱਕ ਤੁਹਾਡਾ ਸੀਰੀਅਲ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਆਈਬ੍ਰੋਜ਼ ਨਾ ਬਣਾਓ, ਫਿਰ ਤੁਸੀਂ ਕਿਰਪਾਨਾਂ ਪਾਓ। ਕਿਰਪਾਨ ਤਾਂ ਸਾਰੇ ਸਿੱਖਾਂ ਨੇ ਉਦੋਂ ਪਾਈ ਹੁੰਦੀ ਸੀ। ਉੱਥੇ ਮੇਰੀ ਬਹਿਸ ਹੋ ਜਾਣੀ। ਫਿਰ ਇੱਕ ਅਸਿਸਟੈਂਟ ਇੱਕ, ਉਹਨੇ ਮੈਨੂੰ ਸ਼ਰੇਆਮ ਸਾਫ਼ ਹੀ ਮੂੰਹ ਤੇ ਹੀ ਕਹਿਤਾ, ਕਹਿੰਦਾ ਤੁਮ ਖਾਲਿਸਤਾਨੀ ਹੋ। ਮੈਂ ਕਿਹਾ ਖਾਲਿਸਤਾਨੀ ਇੱਕ ਇਸ ਗੱਲ ਦਾ ਮਤਲਬ, ਜਦੋਂ ਅਸੀਂ ਆਪਣੇ ਸਿੱਖੀ ਸਰੂਪ ਦੀ ਗੱਲ ਕਰਦੇ ਹਾਂ, ਹੁਣ ਕੱਲੀ ਕੱਲੀ ਗੱਲ ਉਹਨੂੰ ਸਮਝਾਈਏ। ਕਰੈਕਟਰ ਕਰਨਾ ਇਸ ਲਈ ਜ਼ਰੂਰੀ ਨਹੀਂ ਹੈ, ਉਹਨੂੰ ਸਮਝਾ ਪਹਿਲਾਂ ਉਹਨੂੰ ਪੜ੍ਹਨਾ ਪੈਣਾ ਉਸ ਕਰੈਕਟਰ ਨੂੰ, ਕਿ ਉਹ ਕਰ ਸਕਦਾ, ਉਹ ਫੀਲਿੰਗ ਲੈ ਕੇ ਆ ਸਕਦਾ। ਗੁਰੂ ਗੋਬਿੰਦ ਸਿੰਘ ਜੀ ਦੀ ਫੀਲਿੰਗ ਕੌਣ ਲੈ ਕੇ ਆਜੂ? ਸਰਬੰਸ ਵਾਰਨਾ ਸੌਖੀ ਗੱਲ ਹੈ ਕਿਤੇ? ਹੁਣ ਇਹ ਪਿੱਛੇ ਮੁਕਤਸਰ ਮਾਘੀ ਦਾ ਆਪਾਂ ਮੇਲਾ ਮਨਾ ਕੇ ਹਟੇ ਹਾਂ, ਲੋਕਾਂ ਲਈ ਮਾਘੀ ਦਾ ਮੇਲਾ ਸੀ। ਮਾਘੀ ਦੇ ਮੇਲੇ ਤੇ ਥੀਏਟਰ ਵਾਲੇ ਪਲੇ ਕਰਨ ਗਏ ਨੇ, ਪਰ ਉਹਨਾਂ ਨੇ ਚਾਲੀ ਮੁਕਤਿਆਂ ਦੀ ਗੱਲ ਥੋੜ੍ਹੀ ਕੀਤੀ ਹੋਊਗੀ। ਉਹਨਾਂ ਲਈ ਤਾਂ ਇੱਕ ਮਾਘੀ ਦਾ ਮੇਲਾ ਹੋਊਗਾ ਤੇ ਮੇਲੇ ਦੇ ਵਿੱਚ ਥੀਏਟਰ ਚੱਲਦਾ ਸੀਗਾ, ਥੀਏਟਰ ਦੇ ਵਿੱਚ ਪਲੇ ਹੋਏ, ਪਲੇ ਉਹਨਾਂ ਨੇ ਲੋਕਾਂ ਨੇ ਦਿਖਾਏ, ਤੇ ਜਿਹਨੇ ਆਪਣਾ ਲਿਖਤ ਦੇ ਪੈਸੇ ਲੈਣੇ ਸੀ ਲਿਖਤ ਦੇ ਲਈ, ਐਕਟਿੰਗ ਦੇ ਲੈਣੇ ਸੀ ਐਕਟਿੰਗ ਦੇ ਲਈ, ਡਾਇਰੈਕਸ਼ਨ ਦੇ ਲੈਣੇ ਸੀ ਡਾਇਰੈਕਸ਼ਨ ਦੇ ਲਈ। ਹੁਣ ਚਾਲੀ ਮੁਕਤ, ਇੱਕ ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਗੱਲ ਦੱਸਣ ਲੱਗਾ ਮੈਂ। ਮੁਕਤਸਰ ਦੀ ਜਿਹੜੀ ਗੱਲ ਹੈ, ਮੁਕਤਸਰ, ਉੱਥੇ ਮੁਕਤੀ ਮਿਲੀ। ਜਿਹੜੇ ਮਾਝੇ ਵਾਲੇ ਸਿੰਘ ਸੀ, ਬੇਦਾਵਾ ਲਿਖ ਕੇ ਹਨਾ ਦੇ ਕੇ ਆਏ ਸੀ। ਹੁਣ ਬੇਦਾਵੇ ਦੀ ਇੱਕ ਛੋਟੀ ਜਿਹੀ ਗੱਲ, ਗੱਲ ਛੋਟੀ, ਉਹਦੇ ਉਹਦੇ ਜਿਹੜੇ ਇੱਕ ਨਾ ਉਹਦੇ ਨਾਲ ਬਹੁਤ ਭਾਵਨਾਵਾਂ ਜੁੜੀਆਂ ਹੋਈਆਂ ਨੇ। ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਲੈ ਕੇ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਲੈ ਕੇ ਖਿਦਰਾਣੇ ਦੀ ਢਾਬ ਤੱਕ ਆਪਣਾ ਸਾਰਾ ਕੁਝ ਗਵਾ ਲਿਆ, ਸਾਰਾ ਕੁਝ ਗਵਾ ਲਿਆ। ਉਹਦੇ ਵਿੱਚ ਬਸਤਰ ਵੀ ਚੇਂਜ ਕੀਤੇ ਹੋਣਗੇ, ਇਸ਼ਨਾਨ ਵੀ ਕੀਤਾ ਹੋਊਗਾ, ਕਈ ਸਿੰਘ ਗਵਾ ਲਏ, ਖਾਲਸਾ ਫੌਜ ਗਵਾ ਲਈ। ਇੱਕ ਚੀਜ਼ ਉਹਨਾਂ ਦੇ ਨਾਲ ਰਹੀ, ਉਹ ਸੀ ਬੇਦਾਵੇ ਵਾਲੀ ਚਿੱਠੀ। ਗੁਰੂ ਗ੍ਰੰਥ ਸਾਹਿਬ ਕੋਲ ਸਾਡੇ ਸਾਰਿਆਂ ਦੇ ਬੇਦਾਵੇ ਪਏ ਹੈ। ਹੁਣ ਕੀ ਉਹ ਭਾਵਨਾ ਜਾਂ ਇਹ ਛੋਟੀ ਛੋਟੀਆਂ ਚੀਜ਼ਾਂ ਉਹ ਸਮਝ ਪਾਣਗੇ ਉਹ ਲੋਕ ਕਿ ਬੇਦਾਵੇ ਵਾਲੀ ਚਿੱਠੀ ਗੁਰੂ ਸਾਹਿਬ ਜੀ ਨੇ ਫਿਰ ਵੀ ਆਪਣੇ ਕੋਲ ਰੱਖੀ, ਉਹ ਅਲੱਗ ਨਹੀਂ ਹੋਣ ਦਿੱਤੀ। ਵੱਡੇ ਸਾਹਿਬਜ਼ਾਦੇ ਅਲੱਗ ਹੋ ਗਏ, ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ, ਫਿਰ ਵੀ ਹੰਝੂ ਨਹੀਂ ਗਿਰਿਆ। ਪਰ ਮਹਾ ਸਿੰਘ ਜੀ ਦਾ ਜਦੋਂ ਸੀਸ ਗੋਦੀ 'ਚ ਰੱਖਿਆ, ਉਦੋਂ ਹੰਝੂ ਅੱਖ 'ਚੋਂ ਗਿਰਿਆ।
ਕਿ ਮੇਰਾ, ਹੈ ਨਾ, ਕਿ ਮੇਰਾ ਸਿੱਖ ਵਾਪਸ ਆਇਆ। ਗਵਾ ਲੈਣਾ ਹੋਰ ਚੀਜ਼ ਹੈ, ਵਾਪਸੀ ਦੀ ਜਿਹੜੀ ਇੱਕ ਚਾਹਨਾ ਹੈ ਨਾ ਕਿ ਮੇਰਾ ਗਿਆ ਹੋਇਆ। ਹੁਣ ਦੇਖੋ, ਵੱਡੇ ਸਾਹਿਬਜ਼ਾਦਿਆਂ ਨੇ ਜੰਗ ਦੇ ਮੈਦਾਨ 'ਚ ਜਾ ਕੇ ਪਤਾ ਹੈ ਵੀ ਚਮਕੌਰ ਚਮਕੌਰ ਦੀ ਗੜ੍ਹੀ 'ਚ ਵਾਪਸ ਨਹੀਂ ਆਣਾ, ਉੱਥੇ ਸਬਰ ਹੈ, ਪਰ ਮਹਾਂ ਸਿੰਘ।